Restaurants ਕਿਵੇਂ Run ਕਰਦੇ, ਕਿਵੇਂ ਚੇਨਜ਼ Run ਕਰਦੀਆਂ, ਜਿਹਦੀ ਗੱਲ ਕਰ ਰਹੇ ਹਾਂ ਆਪਾਂ। ਕਸ਼ਮੀਰ ਤੋਂ ਲੈ ਕੇ ਬੰਬੇ ਤੱਕ ਤੇ ਸਾਊਥ ਤੱਕ ਜਾਓ, K F C ਕਿਤੇ ਹੀ ਖਾ ਲਓ, ਉਹੋ ਜਿਹਾ ਹੀ ਚਿਕਨ ਹੀ ਮਿਲਣਾ। ਇਹ ਇਹ ਮੈਨੇਜ ਕਿਵੇਂ ਕਰ ਪਾਉਂਦੇ ਆ?
ਇਹਨਾਂ ਦੀ ਭਾਜੀ ਯੂ ਐਸ ਪੀ ਰੈਸਪੀਜ਼ ਨੇ, ਇੱਕ ਸੀਕ੍ਰੇਟ ਰੈਸਪੀ, ਉਹਨੂੰ ਆਪਣੇ ਇੰਗਰੀਡੀਐਂਟਸ ਦਿੰਦੇ ਨੇ ਜਿਹੜੇ ਕਿ ਉਹ ਮੈਨੂਫੈਕਚਰ ਨੂੰ ਵੀ ਨਹੀਂ ਪਤਾ ਹੁੰਦੇ। ਆਪਣੇ ਮਸਾਲੇ ਜਾਂ ਵਾਟਐਵਰ, ਇੱਕ ਇੱਕ ਚੀਜ਼ ਇਹੋ ਜਿਹੀ ਜ਼ਰੂਰ ਰੱਖਦੇ ਨੇ। ਮੈਂ ਇੱਕ ਛੋਟਾ ਜਿਹਾ ਵੈਸੇ ਇੱਕ ਆਪਣਾ ਵੈਂਚਰ ਚੰਡੀਗੜ੍ਹ ਦੇ ਵਿੱਚ ਸੈਕਟਰ ਅਠੱਤੀ ਚ ਖੋਲ੍ਹਿਆ ਸੀਗਾ ਭਾਜੀ, ਜਿਹੜਾ ਕਿ ਬਹੁਤ ਸਕਸੈਸਫੁਲ ਗਿਆ।
ਹੂੰ
ਤੇ ਉੱਥੇ ਮੈਨੂੰ ਲੱਗਿਆ ਕਿ ਹੁਣ ਮੈਨੂੰ ਨਿਊਜ਼ੀਲੈਂਡ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਇੰਨਾ ਸਕਸੈਸ, ਇੰਨਾ ਪਿਆਰ ਦਿੱਤਾ ਉੱਥੇ ਦੀ ਜਨਤਾ ਨੇ ਮੈਨੂੰ ਕਿ ਬਹੁਤ ਅਸੀਂ ਪੈਸਾ ਫੂਡ ਦਾ ਹੀ ਭਾਜੀ ਰੈਸਟੋਰੈਂਟ ਖੋਲ੍ਹਿਆ ਸੀਗਾ, ਡਾਈਨ ਇਨ ਖੋਲ੍ਹਿਆ ਸੀਗਾ।
ਹੂੰ ਫੂਡ ਦਾ ਹੀ ਰੈਸਟੋਰੈਂਟ ਖੋਲ੍ਹਿਆ ਤੁਸੀਂ, ਡਾਈਨ ਇਨ, ਕਿ ਬੰਦਾ ਬਾਹਰ ਜਾਣ ਦੀ ਬਜਾਏ ਤੁਸੀਂ ਵੀ ਬਾਹਰੋਂ ਵਾਪਸ ਆਏ ਹੋ।
ਹਾਂਜੀ
ਮੈਂ ਤੁਹਾਨੂੰ ਕਹਾਂ ਕਿ ਭਾਜੀ ਮੈਂ ਮਸਾਲਾ ਜ਼ਿੰਗ ਖੋਲ੍ਹਣਾ ਚਾਹੁੰਦਾ ਤੁਹਾਡਾ, ਤੁਸੀਂ ਕੀ ਦੇਖਦੇ ਹੋ ਉਹਦੇ 'ਚ?
ਹਾਂਜੀ ਦੇਖੋ ਭਾਜੀ, ਸਭ ਤੋਂ ਪਹਿਲਾਂ ਤਾਂ ਸਭ ਤੋਂ ਮੇਨ ਚੀਜ਼ ਹੁੰਦੀ ਹੈ ਲੋਕੇਸ਼ਨ।
ਇਹਦਾ ਗਣਿਤ ਸਮਝਾਓ, ਜੇ ਉਹ ਤੁਹਾਡਾ ਰੈਸਟੋਰੈਂਟ ਆਪਦੇ ਸ਼ਹਿਰ 'ਚ ਖੋਲ੍ਹਦਾ ਤਾਂ ਕਿੰਨਾ ਖਰਚਾ ਆਊਗਾ, ਤੁਸੀਂ ਉਹਦੇ 'ਚੋਂ ਕੀ ਚਾਰਜ ਕਰਦੇ ਹੋ, ਕਿੰਨੀ ਕੁ ਉਹਨੂੰ ਰੈਵਨਿਊ ਬਣਨਾ ਹੈ, ਪ੍ਰੋਫਿਟੇਬਿਲਿਟੀ ਕੀ ਹੈ?
ਹੂੰ ਜਾਂ ਤੁਸੀਂ ਇੰਸਟਾਗ੍ਰਾਮ ਤੇ ਰੀਲ ਪਾਤੀ, ਉਹਨੂੰ ਪਪੂਲਰ ਹੋ ਗਈ, ਇੱਕ ਰੀਲ ਤੁਹਾਡੀ ਪਪੂਲਰ ਹੋਈ ਨਹੀਂ ਤੇ ਤੁਹਾਡੇ ਕੋਲ ਕਸਟਮਰ ਦਾ ਫਲੋ ਵੱਧ ਜਾਂਦਾ।
ਜੇ ਫੂਡ ਹੀ ਨਹੀਂ ਚੰਗਾ ਤਾਂ ਫਿਰ ਲੋਕ ਦੂਜੀ ਵਾਰੀ ਥੋੜ੍ਹੀ ਆਉਣ।
ਨਹੀਂ ਦੇਖੋ ਭਾਜੀ, ਦੇਖੋ ਫੂਡ ਤਾਂ ਚੰਗਾ ਕਰਨਾ ਸਾਡਾ ਕੰਮ। ਅਸੀਂ ਤਾਂ ਕਸਟਮਰ ਨੂੰ ਇਹ ਵੀ ਕਹਿੰਦੇ ਹਾਂ, ਤੁਸੀਂ ਸਾਡੇ ਆਓ, ਕਿਚਨ ਦਾ ਟੂਰ ਕਰੋ, ਤੁਸੀਂ ਕਿਚਨ ਦਾ ਟੂਰ ਕਰੋ, ਤੁਸੀਂ ਦੇਖੋ ਅਸੀਂ ਕੀ ਕੀ ਯੂਜ਼ ਕਰ ਰਹੇ ਹਾਂ, ਕਿੱਦਾਂ ਫੂਡ ਬਣਾ ਰਹੇ ਹਾਂ।
ਹੂੰ ਕਿਚਨ ਟੂਰ ਮਤਲਬ ਆਪਣੀ ਕਿਚਨ ਦਿਖਾਓਗੇ ਤੁਸੀਂ?
ਅਸੀਂ ਤਾਂ ਕਿਚਨ ਦਿਖਾਵਾਂਗੇ ਅਸੀਂ
ਭਾਜੀ ਕਿਚਨ ਤਾਂ ਕੋਈ ਨਹੀਂ ਦਿਖਾਉਂਦਾ।
ਭਾਜੀ, ਮੈਂ ਦਿਖਾਵਾਂਗਾ।
ਮੈਂ ਤਾਂ ਕਿਚਨਸ ਨੂੰ ਇਮੇਜਿਨ ਕਰਦਾ ਨਾ, ਕਈ ਵਾਰੀ ਮੈਂ ਇਹ ਗੱਲ ਕਹਿਣਾ ਹੁੰਦਾ, ਜੇ ਕਿਤੇ ਤੁਸੀਂ ਕਿਚਨ ਦੇਖ ਲਈ ਨਾ ਕਿਸੇ ਫੂਡ ਆਊਟਲੈਟ ਦੀ, ਤੁਸੀਂ ਰੋਟੀ ਖਾਣੀ ਛੱਡ ਦੋਗੇ ਬਾਹਰ ਜਾ ਕੇ।
ਨਹੀਂ ਭਾਜੀ, ਤੁਸੀਂ ਸਾਰੇ ਖੁੱਲ੍ਹਾ ਸੱਦਾ ਤੁਹਾਡੇ ਚੈਨਲ ਤੇ, ਮੈਂ ਕਹਿੰਦਾ ਸਾਰੇ ਦਰਸ਼ਕਾਂ ਨੂੰ ਖੁੱਲ੍ਹਾ ਸੱਦਾ, ਜਦੋਂ ਮਰਜ਼ੀ ਕੋਈ ਆ ਕੇ ਸਾਡੀ ਕਿਚਨ ਦਾ ਟੂਰ ਲੈ ਸਕਦਾ।
ਫੂਡ ਇੰਡਸਟਰੀ ਕਿੰਨੀ ਕੁ ਵੱਡੀ ਹੈ ਭਾਜੀ?
ਦੇਖੋ ਭਾਜੀ, ਫੂਡ ਇੰਡਸਟਰੀ ਜੇਕਰ ਆਪਾਂ ਇੰਡੀਆ ਦੀ ਗੱਲ ਕਰੀਏ, ਸਾਢੇ ਪੰਜ ਲੱਖ ਕਰੋੜ ਦੀ ਹੈ।
ਸਾਢੇ ਪੰਜ ਲੱਖ ਕਰੋੜ ਦੀ ਇੰਡਸਟਰੀ।
ਹਾਂਜੀ, ਅੱਜ ਦੀ ਡੇਟ ਦੇ ਵਿੱਚ ਸਾਢੇ ਪੰਜ ਲੱਖ ਕਰੋੜ ਦੀ ਹੈ ਔਰ ਆਉਣ ਵਾਲੇ ਚਾਰ ਪੰਜ ਸਾਲਾਂ ਦੇ ਵਿੱਚ ਨੌ ਤੋਂ ਦਸ ਕਰੋੜ ਲੱਖ ਕਰੋੜ ਦੀ ਹੋ ਜਾਏਗੀ।
ਫੂਡ ਦਾ ਸਕੋਪ ਵੱਧ ਹੀ ਰਿਹਾ, ਘੱਟ ਨਹੀਂ ਰਿਹਾ ਤੁਸੀਂ ਕਹਿ ਰਹੇ ਹੋ।
ਘੱਟ ਨਹੀਂ ਰਿਹਾ ਭਾਜੀ, ਘੱਟ ਨਹੀਂ ਰਿਹਾ।
ਪੰਜਾਬ ਦੇ ਵਿੱਚ ਸਕੋਪ ਕੀ ਹੈ?
ਦੇਖੋ ਪੰਜਾਬ ਦੇ ਵਿੱਚ ਪੰਜਾਬ ਲਵਰ ਤਾਂ ਭਾਜੀ ਟੇਸਟ ਨੂੰ ਜਾਂਦੇ ਨੇ।
ਤੀਹ ਲੱਖ ਦੀ ਰਿਟਰਨ ਕਿੰਨੀ ਕੁ ਹੋਊਗੀ? ਕੀ ਮੈਂ ਕੈਨੇਡਾ ਨਹੀਂ ਗਿਆ ਪਰ ਪੰਜਾਬ ਰਹਿ ਗਏ, ਗੱਲ ਕਰਨ ਜੋਗੀ ਨਾ ਰਹਿ ਜੇ ਨਾ।
ਕਿਚਨ ਤੋਂ ਲੈ ਕੇ ਫਰੰਟ ਤੋਂ ਲੈ ਕੇ ਸਾਰਾ ਆਟੋਮੇਸ਼ਨ ਸਿਸਟਮ ਹੈ।
ਨਿਊਜ਼ੀਲੈਂਡ ਗਏ ਪੰਜਾਬ ਦੇ ਨੌਜਵਾਨ ਗੁਰਦੀਪ ਸਿੰਘ ਨੂੰ ਲੱਗਿਆ ਕਿ ਭਗਤਾ ਨਿਊਜ਼ੀਲੈਂਡ ਰਹਿ ਕੇ ਕੱਖ ਨਹੀਂ ਬਣਨਾ, ਤਾਂ ਵਾਪਸ ਆਪਦੀ ਧਰਤੀ ਤੇ ਚੱਲੀਏ, ਇੱਥੇ ਮਿਹਨਤ ਕਰਕੇ ਸਵਰਗ ਬਣਾ ਲਾਂਗੇ। ਫੂਡ ਇੰਡਸਟਰੀ 'ਚ ਆ ਕੇ ਆਪਦੇ ਪਰਿਵਾਰ ਨੂੰ, ਆਪਣੇ ਆਪ ਨੂੰ ਸਿਰਫ ਇਹ ਤਸੱਲੀ ਨਹੀਂ ਦਿੱਤੀ ਕਿ ਗਰੋਥ ਹੋਊਗੀ, ਸਗੋਂ ਹੋਰ ਨੌਜਵਾਨਾਂ ਨੂੰ ਵੀ ਪ੍ਰੇਰਿਤ ਕਰ ਰਿਹਾ ਕਿ ਆਓ ਇਸ ਇੰਡਸਟਰੀ ਦੇ ਵਿੱਚ ਮਿਹਨਤ ਕਰਕੇ ਤਰੀਕੇ ਦੇ ਨਾਲ ਕਿਵੇਂ ਕਾਰੋਬਾਰੀ ਤੇ ਵੱਡੇ ਕਾਰੋਬਾਰੀ ਬਣਿਆ ਜਾ ਸਕਦਾ ਹੈ। ਫੂਡ ਇੰਡਸਟਰੀ ਲੱਖਾਂ ਕਰੋੜਾਂ ਦੀ ਹੈ, ਇਸ ਬਾਰੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਸਟੂਡੀਓ 'ਚ ਨੇ ਗੁਰਦੀਪ ਸਿੰਘ, ਜੋ ਕਿ ਨਿਊਜ਼ੀਲੈਂਡ ਤੋਂ ਵਾਪਸ ਆਏ ਨੇ, ਅੱਜ ਕੱਲ੍ਹ ਮੋਹਾਲੀ ਆਪਣੇ Restaurants ਚਲਾਉਂਦੇ ਨੇ। ਬਹੁਤ ਸਵਾਗਤ ਹੈ ਭਾਜੀ।
ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ।
ਕਦੋਂ ਗਏ ਸੀ, ਤੁਹਾਡੀ ਜਰਨੀ ਕੀ ਹੈ, ਕਦੋਂ ਵਾਪਸ ਆਏ ਹੋ ਤੇ ਕਿਉਂ ਵਾਪਸ ਆਏ?
ਦੇਖੋ ਭਾਜੀ, ਦੋ ਹਜ਼ਾਰ ਪੰਦਰਾਂ ਚ ਸਟੱਡੀ ਵੀਜ਼ੇ ਤੇ ਮੈਂ ਨਿਊਜ਼ੀਲੈਂਡ ਗਿਆ ਸੀਗਾ।
ਹੂੰ
ਉੱਥੇ ਜਾ ਕੇ ਬਹੁਤ ਮਿਹਨਤ ਕੀਤੀ, ਡੋਮੀਨੋਜ਼ 'ਚ ਕੰਮ ਕੀਤਾ, ਡਰਾਈਵਰੀ ਕੀਤੀ ਉੱਥੇ, ਬਹੁਤ ਕੁਝ ਕੀਤਾ, ਬਹੁਤ ਕੁਝ ਉਤਰਾਵ ਚੜਾਵ ਦੇਖੇ।
ਹੂੰ
ਪੈਸੇ ਵੀ ਉੱਥੇ ਬਹੁਤ ਥੋੜ੍ਹੇ ਹੁੰਦੇ ਸੀਗੇ। ਪੰਜ ਡਾਲਰ ਦੀ ਮੀਲ ਨਾਲ ਅਸੀਂ ਉੱਥੇ ਰੋਟੀ ਖਾਣੀ, ਟਾਈਮ ਦਾ ਪਤਾ ਨਹੀਂ ਹੁੰਦਾ ਸੀ, ਸੋ ਜਾਂਦੇ ਸੀਗੇ। ਆਏ, ਕੰਮ 'ਤੇ ਗਏ, ਕੰਮ ਤੋਂ ਆਏ, ਕੰਮ ਤੋਂ ਸੋ ਗਏ। ਥੋੜ੍ਹੇ ਦੇਰ ਬਾਅਦ ਵਰਕ ਵੀਜ਼ਾ ਮਿਲਿਆ। ਵਰਕ ਵੀਜ਼ੇ 'ਤੇ ਵੀ ਕੁਝ ਖਾਸ ਅਸੀਂ ਮੈਨੂੰ ਲੱਗਿਆ ਨਹੀਂ ਕਿ ਅਸੀਂ ਜੋ ਇੱਥੇ ਹਾਸਲ ਕਰਨ ਆਏ ਸੀਗੇ, ਸਾਨੂੰ ਲੱਗਿਆ ਨਹੀਂ ਕਿ ਆਪਾਂ ਇੱਥੇ ਕੁਝ ਕਰ ਸਕਦੇ ਹਾਂ।
ਅੱਛਾ, ਫਿਰ?
ਫਿਰ ਭਾਜੀ ਉਸ ਤੋਂ ਬਾਅਦ ਮੈਨੂੰ ਇੱਕ ਓਪਰਚੁਨਿਟੀ ਮਿਲੀ, ਉੱਥੇ ਕੀਵੀ ਗ੍ਰਿਲ ਨਾਂ ਦਾ ਰੈਸਟੋਰੈਂਟ ਹੈ, ਉੱਥੇ ਐਜ਼ ਏ ਸ਼ੈਫ ਮੈਂ ਜੁਆਇਨ ਕੀਤਾ। ਵਿਦਇਨ ਸਿਕਸ ਮੰਥਸ ਮੈਨੂੰ ਉੱਥੇ ਪ੍ਰਮੋਸ਼ਨ ਮਿਲ ਗਈ ਸੀ।
ਅੱਛਾ।
ਉਹਨਾਂ ਨੇ ਮੇਰੇ ਸਕਿੱਲਸ ਦੇਖੇ, ਜਿੱਦਾਂ ਵੀ ਮੈਂ ਉੱਥੇ ਕੰਮ ਕੀਤਾ, ਕੁਕਿੰਗ ਸਿੱਖੀ ਪਹਿਲਾਂ, ਸਾਰਾ ਕੁਝ ਕੀਤਾ।
ਹੂੰ
ਉਹ ਬੇਸਿਕਲੀ ਕੀਵੀ ਫੂਡ ਸੀਗਾ। ਕੀਵੀ is like India, ਉੱਥੇ ਨਿਊਜ਼ੀਲੈਂਡ ਨੂੰ ਕੀਵੀ ਫੂਡ ਕਹਿੰਦੇ ਆ।
ਹੂੰ
ਤੇ ਮੈਨੂੰ ਪ੍ਰਮੋਸ਼ਨ ਮਿਲਦੇ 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 ਉਹਨਾਂ ਨੇ ਮੈਨੂੰ ਕਿਚਨ ਹੈੱਡ ਬਣਾਤਾ।
ਹੂੰ
ਤੇ ਹੌਲੀ ਹੌਲੀ ਕਰਦੇ ਭਾਜੀ ਉੱਥੇ ਮੈਂ ਰੈਸਟੋਰੈਂਟ ਮੈਨੇਜਰ ਬਣ ਗਿਆ। ਉੱਥੇ ਜਾਂਦੇ ਜਾਂਦੇ ਉਹਨਾਂ ਦੇ ਫਿਰ ਮੈਂ ਪੰਜ ਸਟੋਰ ਮੈਂ ਖੁਲਵਾਏ ਖੁਦ ਆਪ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ।
ਅੱਛਾ। ਹੂੰ
ਉਹਨੂੰ ਜਿੱਦਾਂ ਹੀ ਸਟੋਰ ਸ਼ੁਰੂ ਹੋਣਾ ਹੁੰਦਾ ਸੀਗਾ, ਉਹਦੀ ਸਟਾਰਟਿੰਗ ਤੋਂ ਪ੍ਰੋਗਰੈਸ, ਉਹਦਾ ਇੰਟੀਰੀਅਰ, ਉਹਦੀ ਜਿਹੜੀ ਸਾਰੀ ਕਿਚਨ ਦੀ ਲਾਈਨ ਹੈ, ਸਾਰਾ ਕੁਝ ਅਸੀਂ ਮੈਂ ਹੀ ਉਹਦਾ ਸਾਰਾ, ਉਹਦੇ ਨਾਲ ਮੀਟਿੰਗਸ ਹੁੰਦੀਆਂ ਸੀਗੀਆਂ, ਆਰਕੀਟੈਕਟ ਨਾਲ ਮੀਟਿੰਗਸ, ਸਾਰਾ ਕੁਝ।
ਹੂੰ ਤਾਂ ਤੁਸੀਂ ਇਕੱਲਾ ਫੂਡ ਬਣਾਉਣਾ ਨਹੀਂ ਸਿੱਖਿਆ, ਪੂਰਾ ਸਟੋਰ ਜੇ ਖੋਲ੍ਹਣਾ ਹੈ ਉਹਨੂੰ ਸ਼ੁਰੂ ਤੋਂ ਲੈ ਕੇ, ਕਿਸੇ ਵੀ ਸਟੋਰ ਦੀ ਦੁਕਾਨ ਲੈਣੀ, ਉਹਦਾ ਇੰਟੀਰੀਅਰ ਕੀ ਹੋਣਾ ਹੈ, ਫਰਨੀਚਰ ਕੀ ਰੱਖਿਆ ਜਾਣਾ ਹੈ, ਕਿਚਨ ਕੈਸੀ ਹੋਣੀ ਚਾਹੀਦੀ ਹੈ, ਕਿਚਨ ਅੰਦਰ ਸਮਾਨ ਕੀ ਲੱਗਣਾ ਹੈ, ਮਸਾਲੇ ਕਿਹੜੇ ਵਰਤਣੇ ਹੈ, ਹਰ ਚੀਜ਼ A to Z ਉਹ ਤੁਸੀਂ ਉੱਥੇ ਉਹ ਸਿੱਖੀ।
ਹਾਂਜੀ ਜੀ, ਸਟਰਕਚਰ ਕਿੱਦਾਂ ਦਾ ਜੀ, ਹਾਂਜੀ।
ਤਾਂ ਉਹ ਤਜਰਬੇ ਤੋਂ ਬਾਅਦ ਫਿਰ ਤੁਹਾਨੂੰ ਇਹ ਲੱਗਿਆ ਵੀ ਹੁਣ ਆਪਣਾ ਕਰ ਲੈਣਾ ਚਾਹੀਦਾ।
ਨਹੀਂ, ਉੱਥੇ ਭਾਜੀ ਲਾਈਫ ਬਹੁਤ ਵਧੀਆ ਚੱਲ ਰਹੀ ਸੀ, ਬਟ ਜਿਵੇਂ ਹੁਣ ਕੋਵਿਡ ਆਇਆ, ਕੋਵਿਡ ਤੇ ਮੈਂ ਇੰਡੀਆ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਅਨਫੋਰਚੂਨੇਟਲੀ ਕੀ ਹੋਇਆ ਕਿ ਨਿਊਜ਼ੀਲੈਂਡ ਦੇ ਜਿਹੜੇ ਬਾਰਡਰ ਸੀਗੇ ਉਹ ਬਹੁਤ ਲੇਟ ਖੁੱਲੇ ਸੀਗੇ।
ਹੂੰ
ਇਨ ਮੀਨਵਾਈਲ ਮੈਂ ਕੀ ਕੀਤਾ, ਮੈਂ ਇੱਕ ਛੋਟਾ ਜਿਹਾ ਵੈਸੇ ਇੱਕ ਆਪਣਾ ਵੈਂਚਰ ਚੰਡੀਗੜ੍ਹ ਦੇ ਵਿੱਚ ਸੈਕਟਰ ਅਠੱਤੀ ਚ ਖੋਲ੍ਹਿਆ ਸੀਗਾ ਭਾਜੀ, ਜਿਹੜਾ ਕਿ ਬਹੁਤ ਸਕਸੈਸਫੁਲ ਗਿਆ।
ਹੂੰ
ਤੇ ਉੱਥੇ ਮੈਨੂੰ ਲੱਗਿਆ ਕਿ ਹੁਣ ਮੈਨੂੰ ਨਿਊਜ਼ੀਲੈਂਡ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਇੰਨਾ ਸਕਸੈਸ, ਇੰਨਾ ਪਿਆਰ ਦਿੱਤਾ ਉੱਥੇ ਦੀ ਜਨਤਾ ਨੇ ਮੈਨੂੰ ਕਿ ਬਹੁਤ ਅਸੀਂ ਪੈਸਾ ਫੂਡ ਦਾ ਹੀ ਭਾਜੀ ਰੈਸਟੋਰੈਂਟ ਖੋਲ੍ਹਿਆ ਸੀਗਾ, ਡਾਈਨ ਇਨ ਖੋਲ੍ਹਿਆ ਸੀਗਾ।
ਹੂੰ ਫੂਡ ਦਾ ਹੀ ਰੈਸਟੋਰੈਂਟ ਖੋਲ੍ਹਿਆ ਤੁਸੀਂ, ਡਾਈਨ ਇਨ। ਹੂੰ
ਕਿਊ ਐਸ ਆਰ ਮਾਡਲ ਵੀ ਉਸ ਤੋਂ ਬਾਅਦ ਆਪਾਂ ਇੱਕ ਦੋ ਖੋਲ੍ਹੇ ਨੇ। ਉਹਦੀ
ਕਿਊ ਐਸ ਆਰ ਮਾਡਲ ਸਮਝਾਓ ਕੀ ਹੁੰਦਾ।
ਕਿਊ ਐਸ ਆਰ ਦੀ ਭਾਜੀ ਪਹਿਲਾਂ ਫੁੱਲ ਫਾਰਮ ਤਾਂ ਕੁਇਕ ਸਰਵਿਸ ਰੈਸਟੋਰੈਂਟ ਹੁੰਦੀ ਹੈ, ਜਿਹਦੇ ਕਿ ਤੁਹਾਨੂੰ ਫੂਡ ਬਹੁਤ ਜਲਦੀ ਬਣ ਕੇ ਮਿਲ ਜਾਵੇ।
ਹੂੰ ਜਿਵੇਂ K F C, McDonald's, ਇਹ ਸਾਰੇ ਕਿਊ ਐਸ ਆਰ ਨੇ।
ਇਹ ਸਾਰੇ ਕਿਊ ਐਸ ਆਰ ਬ੍ਰਾਂਡਸ ਨੇ, ਸਾਰੇ ਕਿਊ ਐਸ ਆਰ ਬ੍ਰਾਂਡਸ।
ਇਹ ਬਣਿਆ ਬਣਾਇਆ ਪਿਆ ਹੁੰਦਾ ਫੂਡ ਤੇ ਸਾਨੂੰ ਸਰਵ ਕਰ ਦਿੰਦੇ ਆ।
ਨਹੀਂ ਭਾਜੀ, ਇਹਦਾ ਨਾ ਜਿਵੇਂ ਫਰੋਜ਼ਨ ਹੁੰਦੇ ਨੇ, ਇਹਦੇ ਡਿਫਰੈਂਟ ਡਿਫਰੈਂਟ ਕਿਚਨ ਦੇ ਵਿੱਚ ਸਟਰਕਚਰ ਬਣਿਆ ਹੋਇਆ ਕਿ ਤੁਹਾਡਾ ਫੂਡ ਪਹਿਲਾਂ ਕਿਤੇ ਫਰੋਜ਼ਨ ਪਿਆ, ਉਹਦਾ ਅਲੱਗ ਉਹਦਾ ਅਲੱਗ ਸੈਕਸ਼ਨ ਹੈ, ਗ੍ਰਿਲ ਦਾ ਅਲੱਗ ਸੈਕਸ਼ਨ ਹੈ। ਉਹ ਸਿਸਟਮਾਈਜ਼ਲੀ ਉਹਨਾਂ ਨੇ ਲਾਈਨ ਅਪ ਕੀਤੀ ਹੋਈ ਹੈ ਚੀਜ਼ਾਂ। ਉਹ ਇੰਨੀ ਬਿਊਟੀਫੁਲੀ ਲਾਈਨ ਅਪ ਕੀਤੀਆਂ ਹੋਈਆਂ ਨੇ ਕਿ ਤੁਹਾਡੀ ਚੀਜ਼ ਬਹੁਤ ਜਲਦੀ ਬਣਦੀ ਹੈ ਤੇ ਤੁਹਾਡੇ ਨੂੰ ਡਿਲੀਵਰ ਹੋ ਜਾਂਦੀ ਹੈ।
ਹੂੰ ਜਿਵੇਂ ਅਸੀਂ ਡੋਮੀਨੋਜ਼ ਜਾਂ ਪੀਜ਼ਾ ਹਟ ਜਾਂਦੇ ਹਾਂ ਤਾਂ ਪੀਜ਼ਾ ਬਣਿਆ ਪਿਆ ਹੁੰਦਾ ਹੈ ਜਾਂ ਉੱਥੇ ਬਣਾਉਂਦੇ ਆ ਉਹ?
ਨਹੀਂ ਭਾਜੀ, ਉਹਨਾਂ ਦੇ ਜਿਹੜਾ ਡੋ ਹੈ ਉਹ ਪਹਿਲਾਂ ਹੀ ਬਣਿਆ ਹੁੰਦਾ।
ਹੂੰ
ਡੋ ਨੂੰ ਉਹਨਾਂ ਨੇ ਨੀਡ ਕਰਕੇ ਰੱਖਿਆ ਹੁੰਦਾ, ਆਟਾ ਆਟੇ ਨੂੰ ਉਹਨਾਂ ਨੇ ਪਹਿਲਾਂ ਹੀ ਬਣਾ ਕੇ ਰੱਖਿਆ ਹੁੰਦਾ, ਕਿਉਂਕਿ ਉਹਨੂੰ ਫਰਮੈਂਟ ਹੋਣਾ ਬਹੁਤ ਜ਼ਰੂਰੀ ਹੈ।
ਆਟਾ। ਅੱਛਾ।
ਉਹ ਇੱਦਾਂ ਨਹੀਂ ਹੈ ਕਿ ਤੁਸੀਂ ਨਾਲ ਦੀ ਨਾਲ ਬਣਾ ਲਓ ਤੇ ਤੁਹਾਡਾ ਉਹ ਰੈਡੀ ਹੋ ਜਾਏਗਾ। ਉਹਨੂੰ ਫਰਮੈਂਟ ਲਈ ਘੱਟ ਤੋਂ ਘੱਟ ਚੌਵੀ ਘੰਟੇ ਚਾਹੀਦੇ ਹੈ। ਉਹਦੇ ਵਿੱਚ ਈਸਟ ਪੈਂਦੀ ਹੈ, ਫਰਮੈਂਟ ਹੋਏਗਾ ਤਾਂ ਉਹ ਫਲਫੀ ਬਣੇਗਾ, ਨਹੀਂ ਤਾਂ ਉਹ ਕੱਚਾ ਰਹਿ ਜਾਏਗਾ ਅੰਦਰੋਂ।
ਹੂੰ
ਤੇ ਉਹਨੂੰ ਫਿਰ ਉਹਨਾਂ ਨੂੰ ਕੀ ਕਰਦੇ ਆ, ਪਹਿਲਾਂ ਡੋ ਨੂੰ ਉਹਨਾਂ ਬਣੇ ਹੁੰਦੇ ਆਲਰੇਡੀ, ਉਹਨਾਂ ਨੇ ਡੋ ਨੂੰ ਬਣਾਇਆ, ਸੌਸ ਲਗਾਈ ਤੇ ਇੱਕ ਮੇਕ ਲਾਈਨ ਹੁੰਦੀ ਹੈ ਭਾਜੀ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਵੈਜੀਟੇਬਲ ਤੇ ਅਲੱਗ-ਅਲੱਗ ਸੈਕਸ਼ਨ ਬਣੇ ਆ। ਮੀਟ ਵਾਲਾ ਅਲੱਗ ਹੈ, ਵੈਜੀਟੇਬਲ ਵਾਲਾ ਅਲੱਗ ਹੈ। ਤੇ ਉਹ ਫਟਾਫਟ ਵਿਦਇਨ ਨੌਂ ਮਿੰਟਸ, ਡੋਮੀਨੋਜ਼ ਦਾ ਇੱਕ ਇੱਕੋ ਹੀ ਉਹ ਹੈ ਕਿ ਨੌਂ ਮਿੰਟ ਦੇ ਵਿੱਚ ਪੀਜ਼ਾ ਬਣ ਕੇ ਓਵਨ ਤੋਂ ਬਾਹਰ ਆ ਜਾਣਾ ਚਾਹੀਦਾ ਹੈ।
ਨੌਂ ਮਿੰਟ ਸ਼ੁਰੂ, ਮਤਲਬ ਡੋ ਹੱਥ 'ਚ ਲੈਣ ਤੋਂ ਲੈ ਕੇ ਤੇ ਫਾਈਨਲ ਪੀਜ਼ਾ ਬਣਨ ਤੱਕ, ਮਤਲਬ ਉੱਤੇ ਜੋ ਵੀ ਪਾਣਾ।
ਸਟਾਰਟਿੰਗ ਜਿੱਦਾਂ ਜਿੱਦਾਂ ਬਾਕਸ ਤੱਕ। ਹਾਂਜੀ,
ਤੇ ਫਿਰ ਜਿਹੜੇ ਹਰ ਜਗ੍ਹਾ ਦੇ ਟੇਸਟ ਇੱਕੋ ਜਿਹਾ ਕਿਉਂ ਹੈ? ਡੋਮੀਨੋਜ਼ ਦਾ ਗਾਰਲਿਕ ਬ੍ਰੈਡ ਬਹੁਤ ਕਮਾਲ ਲੱਗਦਾ, ਮੈਨੂੰ ਵੀ ਬਹੁਤ ਕਮਾਲ ਲੱਗਦਾ। ਪੂਰੇ ਇੰਡੀਆ 'ਚ ਕਿਤੇ ਵੀ ਜਾਓ ਜਾਂ ਈਵਨ ਵਰਲਡ 'ਚ ਤਾਂ ਥੋੜਾ ਡਿਫਰੈਂਸ ਆ ਜਾਂਦਾ ਮੈਨੂੰ ਲੱਗਦਾ ਕੰਟਰੀ ਵਾਈਜ਼ ਚੀਜ਼ਾਂ ਦੇ ਵਿੱਚ, ਪਰ ਇੰਡੀਆ 'ਚ ਤੁਸੀਂ ਕਸ਼ਮੀਰ ਤੋਂ ਲੈ ਕੇ ਬੰਬੇ ਤੱਕ ਤੇ ਸਾਊਥ ਤੱਕ ਜਾਓ, ਤੁਹਾਨੂੰ ਉਹੀ ਟੇਸਟ ਕਿਉਂ ਮਿਲਦਾ? ਇਹ ਇਹ ਮੈਨੇਜ ਕਿਵੇਂ ਕਰ ਪਾਉਂਦੇ ਆ?
ਇਹਨਾਂ ਦੀ ਭਾਜੀ ਯੂਐਸਪੀ ਰੈਸਪੀਜ਼ ਨੇ, ਇਹ ਇੱਕੋ ਹੀ ਰੈਸਪੀ ਇਹਨਾਂ ਦੀ ਬੇਸ ਕਿਚਨ ਹੈ।
ਹਾਂ।
ਇਹਨਾਂ ਨੇ ਕਿਸੇ ਬਾਹਰ ਆਊਟਲੈਟ, ਜਿਵੇਂ ਹੁਣ ਬਾਹਰ ਵੱਡੀ ਕੰਪਨੀਜ਼ ਆਉਂਦੀਆਂ ਨੇ, ਉਹ ਕੀ ਕਰਦੀਆਂ ਨੇ ਇਹਨਾਂ ਨੂੰ, ਤੁਸੀਂ ਜਿਵੇਂ ਲੈਟਸ ਹੋਏ ਕਿ ਤੁਸੀਂ ਤੁਸੀਂ ਇੱਕ ਆਊਟਲੈਟ ਖੋਲ੍ਹਣਾ, ਮੇਰੀ ਇੱਕ ਕੰਪਨੀ ਹੈ, ਮੇਰੀ ਇੱਕ ਫੈਕਟਰੀ ਹੈ ਜਿੱਥੇ ਕਿ ਮੈਂ ਫੂਡ ਦੀ ਪ੍ਰੋਡਕਸ਼ਨ ਕਰਦਾ।
ਹੂੰ
ਤੁਸੀਂ ਮੇਰੇ ਕੋਲ ਆਏ ਕਿ ਮੇਰੀ ਇਹ ਰੈਸਿਪੀ ਹੈ, ਮੈਨੂੰ ਇਹਦੀ ਫੂਡ ਦੀ ਪ੍ਰੋਡਕਸ਼ਨ ਕਰਕੇ ਦਿਓ, ਤੇ ਉਹ ਆਊਟਸੋਰਸ ਕਰਦੇ ਨੇ ਕਿ ਮੇਰੀ ਸੌਸ ਇਹ ਕੰਪਨੀ ਬਣਾ ਰਹੀ ਹੈ। ਤੁਸੀਂ ਹੁਣ ਕਿਸੇ ਪੈਕੇਟ ਦੇ ਪਿੱਛੇ ਲਿਖਿਆ ਹੋਏਗਾ marketed by this, manufactured by this, ਤੇ ਇਹ ਫਰਕ ਹੈ।
ਜੀ।
ਇਸੀ ਕਰਕੇ ਉਹਨਾਂ ਦੀ ਇੱਕ ਇੱਕ ਰੈਸਿਪੀ ਬਣੀ ਹੋਈ ਹੈ ਕਿ ਜਿਹੜੀ ਕਿ ਉਹ ਫੋਲੋ ਹੁੰਦੀ ਹੈ।
ਹੂੰ
ਉਹ ਇੱਕ ਸੀਕ੍ਰੇਟ ਰੈਸਿਪੀ ਉਹਨੂੰ ਆਪਣੇ ਇੰਗਰੀਡੀਐਂਟਸ ਦਿੰਦੇ ਨੇ ਜਿਹੜੇ ਕਿ ਉਹ ਮੈਨੂਫੈਕਚਰ ਨੂੰ ਵੀ ਨਹੀਂ ਪਤਾ ਹੁੰਦੇ। ਆਪਣੇ ਮਸਾਲੇ ਜਾਂ ਵਾਟਐਵਰ, ਇੱਕ ਇੱਕ ਚੀਜ਼ ਇਹੋ ਜਿਹੀ ਜ਼ਰੂਰ ਰੱਖਦੇ ਨੇ।
ਤਾਂ ਜਿੰਨੀਆਂ ਸੌਸਸ ਬਣ ਰਹੀਆਂ ਉਹ ਕਿੱਥੋਂ ਤਿਆਰ ਕਰਾਉਂਦੇ ਆ?
ਹੂੰ ਹਾਂਜੀ
ਉਹ ਤੀਜਾ ਥਰਡ ਪਾਰਟੀ ਕੋਈ ਬਣਾ ਕੇ ਦੇ ਰਿਹਾ ਉਹਨਾਂ ਨੂੰ, ਮਸਾਲੇ ਆਪ ਦੇ ਰਹੇ ਆ, ਪਰ ਫਿਰ ਵੀ ਸਟਿਲ ਬਣਾਉਣ ਵਾਲੇ ਤਾਂ ਉੱਥੇ EMPLOYEES ਨੇ ਨਾ ਜਿਹੜੇ ਕੰਮ ਕਰ ਰਹੇ ਆ, ਕੋਈ ਚੰਡੀਗੜ੍ਹ 'ਚ ਹੈ, ਕੋਈ ਪਟਿਆਲੇ 'ਚ ਹੈ, ਕਿਤੇ ਨਮਕ ਵੱਧ ਘੱਟ ਵੀ ਨਹੀਂ ਪੈਂਦਾ, ਇਹ ਕਿਉਂ ਹੁੰਦਾ?
ਹਾਂਜੀ ਹਾਂਜੀ ਮਸਾਲੇ ਕੁਝ ਜਿਹੜੇ ਸੀਕ੍ਰੇਟ ਇੰਗਰੀਡੀਐਂਟ। ਹਾਂਜੀ ਹਾਂਜੀ।
ਮੇਰਾ ਤਾਂ ਇਹ ਸਵਾਲ ਹੈ।
ਇਹ ਦੇਖੋ ਭਾਜੀ, ਇਹ ਕੀ ਕਰਦੇ ਨੇ, ਪਹਿਲਾਂ ਜਦੋਂ ਤੁਸੀਂ ਸਟਾਫ ਹਾਇਰਿੰਗ ਹੁੰਦੀ ਹੈ, ਸਟਾਫ ਹਾਇਰਿੰਗ ਹੋਣ ਤੋਂ ਬਾਅਦ ਟ੍ਰੇਨਿੰਗ ਪੀਰੀਅਡ ਹੁੰਦਾ।
ਹੂੰ
ਉਹ ਪੰਦਰਾਂ ਦਿਨ ਦੀ ਟ੍ਰੇਨਿੰਗ 'ਚ ਉਹ ਉਹਨਾਂ ਨੂੰ ਇੰਨਾ ਕੁ ਟ੍ਰੇਨ ਕਰ ਦਿੰਦੇ ਨੇ ਕਿ ਤੁਸੀਂ ਬਿਨਾਂ ਮਾਪੇ ਵੀ, ਕਿਸੇ ਸਕੇਲ ਦੇ ਬਿਨਾਂ ਯੂਜ਼ ਕੀਤੇ ਵੀ ਉਹ ਇੱਦਾਂ ਤੁਹਾਨੂੰ ਚੀਜ਼ ਚੱਕਣਗੇ, ਉਹ ਥੋੜ੍ਹਾ ਬਹੁਤ ਉੱਪਰ ਨੀਚੇ ਹੋਏਗਾ, ਉਨਾ ਕੀ ਪੈਂਦਾ ਹੈ।
ਓਨਾ ਹੀ ਪੈਂਦਾ।
ਕੋ ਕਸਟਮਰ ਬਹੁਤ ਤਰ੍ਹਾਂ ਦੇ ਆਉਂਦੇ ਆ ਭਾਜੀ। ਕਸਟਮਰ ਇਹ ਵੀ ਆਉਂਦੇ ਆ ਕਿ ਮੈਨੂੰ ਪਿਆਜ਼ ਨਹੀਂ ਚਾਹੀਦਾ ਇਹਦੇ 'ਚ, ਮੈਨੂੰ ਇਹ ਨਹੀਂ ਚਾਹੀਦਾ, ਮੈਨੂੰ ਉਹ ਨਹੀਂ ਚਾਹੀਦਾ।
ਹਾਂ।
ਤਾਂ ਇੱਕ ਸਿਸਟਮ ਹੁੰਦਾ ਹੈ ਭਾਜੀ K D S।
ਤੁਹਾਡੇ ਰੈਸਟੋਰੈਂਟ ਤੇ ਵੀ ਐ ਹੁੰਦਾ?
ਸਾਡੇ ਰੈਸਟੋਰੈਂਟ ਤੇ ਵੀ ਐਂ ਹੁੰਦਾ ਭਾਜੀ।
ਕੀ ਕੀ ਹੁੰਦਾ? ਥੋੜੀਆਂ ਇੰਟਰਸਟਿੰਗ ਗੱਲਾਂ ਦੱਸੋ, ਕਿਵੇਂ ਕਿਵੇਂ ਦੇ ਕਸਟਮਰ ਆਉਂਦੇ ਆ ਭਾਜੀ?
ਦੇਖੋ ਭਾਜੀ ਦੇਖੋ ਭਾਜੀ ਬਹੁਤ ਤਰ੍ਹਾਂ ਦੇ ਕਸਟਮਰ ਆਉਂਦੇ ਆ।
ਹਾਂ,
ਕੋਈ ਕਹਿੰਦੇ ਆ ਕਿ ਸਾਨੂੰ ਮਿਰਚ ਇੱਦਾਂ ਚਾਹੀਦੀ ਹੈ, ਕੋਈ ਕਹਿੰਦਾ ਕਿ ਸਾਨੂੰ ਜ਼ਿਆਦਾ ਤੰਦੂਰੀ ਰੋਟੀ ਰੜੀ ਹੋਈ ਚਾਹੀਦੀ ਹੈ, ਕੋਈ ਕਹਿੰਦਾ ਸਾਨੂੰ ਚਿਕਨ ਜ਼ਿਆਦਾ ਰੋਸਟ ਨਹੀਂ ਚਾਹੀਦਾ ਜੀ, ਕੋਈ ਸੌਫਟ।
ਤਾਂ ਫਿਰ ਇਹਨੂੰ ਮੈਨੇਜ ਕਿਵੇਂ ਕਰਦੇ ਹੋ? ਕੋਈ ਜਿਵੇਂ ਬਟਰ ਚਿਕਨ ਬਣਿਆ, ਕਿਸੇ ਨੂੰ ਮਿੱਠਾ ਪਸੰਦ ਹੈ, ਕਿਸੇ ਨੂੰ ਸਪਾਈਸੀ ਪਸੰਦ ਹੈ, ਤਾਂ ਤੁਸੀਂ ਕਿਵੇਂ ਕਰੋਗੇ?
ਹਾਂਜੀ ਹਾਂਜੀ ਹਾਂਜੀ
ਹੁਣ ਬਟਰ ਚਿਕਨ ਤਾਂ ਉਹੀ ਬਣਾਉਣਾ ਹੈ।
ਹਾਂਜੀ ਇਹ ਦੇਖੋ ਭਾਜੀ, ਆਟੋਮੇਸ਼ਨ ਸਿਸਟਮਸ, ਅਸੀਂ ਸਾਰਾ ਕਿਚਨ ਤੋਂ ਲੈ ਕੇ ਫਰੰਟ ਤੋਂ ਲੈ ਕੇ ਸਾਰਾ ਆਟੋਮੇਸ਼ਨ ਸਿਸਟਮ ਹੈ। K D S ਹੁੰਦਾ ਹੈ ਭਾਜੀ, K O T ਹੁੰਦੀ ਹੈ ਇੱਕ, K O T ਹੈ ਜਿਹੜੀ, K O T ਜਿਹੜੀ ਸਲਿੱਪ ਨਿਕਲਦੀ ਹੈ ਕਿਚਨ ਦੇ ਵਿੱਚ, ਉਹਦੇ ਵਿੱਚ ਤੁਸੀਂ ਕੁਝ ਵੀ ਅਗਰ ਕੁਝ ਚੇਂਜਸ ਨੇ ਡਿਸ਼ ਦੇ ਲਈ ਕਿ ਤੁਸੀਂ ਸਾਲਟ ਘੱਟ ਰੱਖਣਾ ਹੈ ਜਾਂ ਮਿੱਠਾ ਜ਼ਿਆਦਾ ਰੱਖਣਾ ਹੈ, ਉਹ ਜਦੋਂ ਜਿਹੜਾ ਫਰੰਟ ਤੇ ਆਰਡਰ ਲੈ ਰਿਹਾ ਹੈ, ਆਰਡਰ ਟੇਕਿੰਗ ਪਰਸਨ, ਉਹ ਉਹਦੇ ਵਿੱਚ ਮੈਂਸ਼ਨ ਕਰ ਦੇਗਾ ਕਿ ਕਸਟਮਰ ਦੀ ਡਿਮਾਂਡ ਹੈ, ਤੇ ਉਹ ਅੰਦਰ K O T ਦੇ ਵਿੱਚ ਆਟੋਮੈਟਿਕਲੀ ਚੱਲ ਜਾਏਗੀ, ਜਿੱਥੇ ਬਟਰ ਚਿਕਨ ਆਇਆ ਉਹਦੇ ਥੱਲੇ ਲਿਖਿਆ ਹੋਏਗਾ।
ਹੂੰ ਹੂੰ ਅੱਛਾ, ਇਹ ਵਰਕਿੰਗ ਸਮਝਾਓ, ਜਿਵੇਂ ਤੁਹਾਡਾ ਰੈਸਟੋਰੈਂਟ ਚੱਲਦਾ ਹੈ, ਤੁਸੀਂ ਕਿਊ ਐਸ ਆਰਸ ਬਾਰੇ ਹੁਣ ਦੱਸ ਰਹੇ ਸੀ ਕਿ burger king, K F C, K F C ਕਿਤੇ ਹੀ ਖਾ ਲਓ, ਉਹੋ ਜਿਹਾ ਹੀ ਚਿਕਨ ਹੀ ਮਿਲਣਾ ਹੈ।
ਹਾਂਜੀ। ਹਾਂਜੀ।
ਜ਼ਿੰਗਰ ਚਿਕਨ ਮੀਲ ਲਓ ਤੇ ਜ਼ਿੰਗਰ ਚਿਕਨ ਦਾ ਟੇਸਟ ਹਰ ਜਗ੍ਹਾ ਤੇ ਹੀ ਉਹੋ ਜਿਹਾ ਹੈ।
ਹਾਂਜੀ।
ਫਲੀਤੋ ਫਿਸ਼ ਲਓ, ਉਹ McDonald's ਤੇ ਇੱਕੋ ਜਿਹੀ ਹੀ ਮਿਲਣੀ ਹੈ ਭਾਜੀ ਜਾ ਕੇ।
McDonald's ਦਾ। ਹਾਂਜੀ ਹਾਂਜੀ
ਤਾਂ ਤੁਸੀਂ ਜਿਹੜੀ ਆਪਣੀ ਚੇਨ ਖੋਲੀ, ਤੁਸੀਂ ਜਿਹੜੇ Restaurants ਖੋਲੇ, ਨਿਊਜ਼ੀਲੈਂਡ ਤੋਂ ਵਾਪਸ ਆਏ, ਉੱਥੋਂ ਤਜਰਬਾ ਲੈ ਆਏ, ਇੱਥੇ ਆ ਕੇ ਚੈਲੰਜਸ ਕੀ ਸੀਗੇ ਤੇ ਫਿਰ ਇਹਦੀ ਵਰਕਿੰਗ ਸਮਝਾਓ ਥੋੜੀ ਜੀ।
ਹਾਂਜੀ ਹਾਂਜੀ। ਦੇਖੋ ਭਾਜੀ, ਇੱਥੇ ਆ ਕੇ ਚੈਲੰਜਸ ਬਹੁਤ ਜ਼ਿਆਦਾ ਸੀਗੇ ਮੇਰੇ ਲਈ, ਕਿਉਂਕਿ ਮੈਂ ਵੀ ਬਹੁਤ ਮਿਹਨਤ ਕਰਕੇ ਦੋ ਤਿੰਨ ਸਾਲਾਂ ਦੇ ਵਿੱਚ ਮੈਂ ਤਾਂ ਹੀ ਫਰੈਂਚਾਇਜ਼ੀ ਲੈਣ ਦੀ ਓਪਰਚੁਨਿਟੀਜ਼ ਮੇਰੇ ਕੋਲੇ ਬਹੁਤ ਆ ਰਹੀਆਂ ਸੀਗੀਆਂ, ਬਟ ਮੈਂ ਨਹੀਂ ਦਿੱਤੀ, ਕਿਉਂਕਿ ਮੈਂ ਚਾਹੁੰਦਾ ਸੀਗਾ ਕਿ ਅਗਰ ਮੈਂ ਕਿਸੇ ਨੂੰ ਆਪਣਾ ਨਾਮ ਦੇਵਾਂ ਜਾਂ ਫਰੈਂਚਾਇਜ਼ੀ ਦੇਵਾਂ ਤੇ ਉਹ ਬਹੁਤ ਮੈਂ ਉਸ 'ਤੇ ਪੱਕਾ ਹੋਵਾਂ ਕਿ ਮੈਂ ਉਹਦੀ ਪੂਰੀ ਮਦਦ ਕਰ ਸਕਾਂ, ਕਿੱਦਾਂ ਚਲਾਉਣਾ ਹੈ ਉਹਨੂੰ, ਕਿਸ ਤਰ੍ਹਾਂ Run ਕਰਨਾ, ਕੀ ਕੀ ਪ੍ਰੋਬਲਮ ਆ ਸਕਦੀ ਹੈ। ਪਹਿਲਾਂ ਮੈਂ ਖੁਦ ਇੱਥੇ ਇੰਡੀਆ ਮਾਰਕੀਟ ਦੇ ਅਕੋਰਡਿੰਗਲੀ ਸਿੱਖੀਆਂ, ਹੁਣ ਉਹਦੇ ਵਿੱਚ ਅਸੀਂ ਪੂਰੇ ਪਰਫੈਕਟ ਹੋ ਚੁੱਕੇ ਹਾਂ। ਤੇ ਇਹਦੇ 'ਚ ਪ੍ਰੋਬਲਮਸ ਤਾਂ ਬਹੁਤ ਆਈਆਂ ਮੈਨੂੰ ਵੀ, ਕਿ ਜਿਵੇਂ ਪਹਿਲਾਂ ਸਾਡੇ ਕੋਲ ਬੇਸ ਕਿਚਨ ਨਹੀਂ ਸੀਗੀ ਅਸੀਂ ਜਦੋਂ ਸਟਾਰਟ ਕੀਤਾ, ਤਾਂ ਬੇਸ ਕਿਚਨ ਹੋਣੀ ਬਹੁਤ ਜ਼ਰੂਰੀ ਹੈ।
ਬੇਸ ਕਿਚਨ ਕੀ ਹੁੰਦੀ?
ਭਾਜੀ, ਬੇਸ ਕਿਚਨ ਉਹ ਹੁੰਦੀ ਹੈ, ਜਿਵੇਂ ਅਸੀਂ ਜਿਵੇਂ ਅਸੀਂ McDonald's ਜਾਂ ਕਿਸੇ ਦੀ ਗੱਲ ਕਰ ਰਹੇ ਸੀਗੀ, ਸੌਸ ਦੀ, ਪੀਜ਼ਾ ਸੌਸ ਦੀ ਗੱਲ ਕਰ ਰਹੇ ਸੀ ਕਿ ਪ੍ਰੋਡਕਸ਼ਨ ਉੱਥੇ ਹੋ ਰਹੀ ਸੀਗੀ।
ਹੂੰ
ਜਿਵੇਂ ਹੁਣ ਆਪਾਂ ਇੱਕ ਸਟੇਟ ਦੇ ਵਿੱਚ ਜਾਂ ਲਾ ਲਓ ਕਿ ਚੰਡੀਗੜ੍ਹ ਦੇ ਵਿੱਚ ਅਸੀਂ ਪੰਜ ਸਟੋਰ ਖੋਲ੍ਹੇ, ਤਾਂ ਉਹਦਾ ਇੱਕ ਅਸੀਂ ਬੇਸ ਕਿਚਨ ਇੱਕ ਇੰਡਸਟਰੀਅਲ ਏਰੀਆ ਦੇ ਵਿੱਚ ਬਣਾਤਾ, ਜਿੱਥੇ ਕਿ ਸਾਡਾ ਸਾਰਾ ਮੀਜ਼ਾ ਰੈਡੀ ਹੁੰਦਾ।
ਹੂੰ
ਮੀਜ਼ਾ ਕੀ ਹੁੰਦਾ? ਜਿਵੇਂ ਮੱਖਣੀ ਸੌਸ ਰੈਡੀ ਹੋ ਗਈ, ਚੌਪ ਮਸਾਲਾ, ਜੋ ਵੀ ਸਾਡੇ ਚੀਜ਼ਾਂ ਯੂਜ਼ ਹੁੰਦੇ ਜਿਹਦੇ ਨਾਲ ਅਸੀਂ ਕੋਈ ਬਟਰ ਚਿਕਨ ਜਾਂ ਵਗੈਰਾ ਬਣਾਉਣਾ ਹੈ।
ਮਤਲਬ ਮੀਜ਼ਾ?
ਜਿਵੇਂ ਮੀਜ਼ਾ ਹੁੰਦਾ ਭਾਜੀ, ਜਿਵੇਂ ਉਹਦੀ ਰੈਸਿਪੀ ਦੀ ਜਿਹੜਾ ਬਟਰ ਗ੍ਰੇਵੀ ਹੋ ਗਈ, ਹਾਫ ਕੁਕਡ ਹੋ ਗਈ, ਦਾਲ ਮੱਖਣੀ ਬੋਇਲਡ ਹੋ ਗਈ, ਉਹ ਭਾਜੀ ਉਹ ਬਣਾਉਣੀ ਪੈਂਦੀ ਹੈ ਉਹਨੂੰ।
ਹੂੰ ਹੂੰ ਉਹ ਪਹਿਲਾਂ ਹੀ ਬਣਾ ਲੈਂਦੇ ਹੋ ਤੁਸੀਂ? ਅੱਛਾ,
ਹਾਂ, ਉਹਨੂੰ ਹਾਫ ਡਨ ਕਰਕੇ ਰੱਖਣਾ ਪੈਂਦਾ ਹੈ ਚੌਪ।
Restaurants ਕਿਵੇਂ Run ਕਰਦੇ, ਕਿਵੇਂ ਚੇਨਸ Run ਕਰਦੀਆਂ, ਜੇ ਇਹਦੀ ਗੱਲ ਕਰ ਰਹੇ ਹਾਂ ਆਪਾਂ।
ਤੋ base kitchen is the main key factor ਹੈ ਭਾਜੀ। ਤੁਸੀਂ ਜੇਕਰ ਰੈਸਟੋਰੈਂਟ ਨੂੰ ਅੱਗੇ ਵਧਾਉਣਾ ਹੈ, ਤੁਸੀਂ ਉਹਦੀ ਵਰਕਿੰਗ ਸਮੂਥ ਕਰਨੀ ਹੈ। ਅਦਰਵਾਈਜ਼ ਕੀ ਹੁੰਦਾ ਕਿ ਤੁਸੀਂ ਹਰ ਇੱਕ ਰੈਸਟੋਰੈਂਟ ਨੂੰ ਨਹੀਂ ਤਾਂ Every day to you will call the vendor, ਤੁਸੀਂ ਵੈਂਡਰ ਨੂੰ ਕਾਲ ਕਰੋਗੇ, ਡਿਫਰੈਂਟ ਡਿਫਰੈਂਟ ਵੈਂਡਰ ਤੋਂ। ਇੱਥੇ ਤੁਹਾਡੇ ਕੋਲ ਬੇਸ ਕਿਚਨ ਦੇ ਵਿੱਚ ਤੁਹਾਡੇ ਕੋਲ ਸਾਰਾ ਕੁਝ ਅਵੇਲੇਬਲ ਹੈ।
ਹੂੰ
ਤੁਹਾਨੂੰ ਕੁਝ ਅਗਰ ਕਿਸੇ ਸਟੋਰ ਨੂੰ, ਲੈਟਸ ਸੇ ਚੰਡੀਗੜ੍ਹ ਵਾਲੇ ਕਿਸੇ ਵੀ ਸਟੋਰ ਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਉਹ ਵੈਂਡਰ ਨੂੰ ਕਾਲ ਨਹੀਂ ਕਰੇਗਾ ਜਾਂ ਵੈਂਡਰ ਨੂੰ ਆਰਡਰ ਨਹੀਂ ਪਾਏਗਾ। ਇਹਦਾ ਵੀ ਸਾਡਾ ਅਸੀਂ ਇੱਕ ਸੌਫਟਵੇਅਰ ਯੂਜ਼ ਕਰਦੇ ਹਾਂ, ਪੇਟ ਪੂਜਾ ਜਿਹਦਾ ਨਾਮ ਹੈ, ਬਹੁਤ ਪਪੂਲਰ ਸੌਫਟਵੇਅਰ ਹੈ ਫੂਡ ਇੰਡਸਟਰੀ ਦੇ ਲਈ। ਉਹ ਸੌਫਟਵੇਅਰ ਦੇ ਵਿੱਚ ਸਾਡੀ ਇਨਵੈਂਟਰੀ ਪਈ ਹੁੰਦੀ ਹੈ ਭਾਜੀ।
ਹੂੰ
ਜਿੰਨਾ ਵੀ ਸਮਾਨ ਬੇਸ ਕਿਚਨ ਤੋਂ ਆ ਰਿਹਾ, ਉਹਦੀ ਇਨਵੈਂਟਰੀ ਪੈ ਜਾਂਦੀ ਹੈ। ਉਹ ਕਿੱਦਾਂ ਪੈਂਦੀ ਹੈ? ਜਿਸ ਦਿਨ ਸਾਡੀ ਡੇ ਕਲੋਜ਼ਿੰਗ ਹੋਣੀ ਹੈ, ਸ਼ੈਫ ਨੇ ਅੰਦਰੋਂ ਅੰਦਰੋਂ ਮੈਨੇਜਰ ਨੂੰ ਕਹਿਤਾ ਕਿ ਸਾਡੀ ਇਹ ਰਿਕੁਆਇਰਮੈਂਟ ਹੈ, ਉਹਨੇ ਕੰਪਿਊਟਰ ਤੋਂ ਹੀ ਆਰਡਰ ਪਾਤਾ, ਉਹ ਸਿੱਧੀ ਮੇਲ ਚਲੀ ਗਈ ਆਪਣੀ ਬੇਸ ਕਿਚਨ ਦੇ ਵਿੱਚ ਰਾਤ ਨੂੰ ਹੀ।
ਹੂੰ ਹੂੰ ਅੱਛਾ।
ਤੇ ਮਾਰਨਿੰਗ ਦੇ ਵਿੱਚ ਜਦੋਂ ਹੀ ਬੇਸ ਕਿਚਨ ਦੇ ਵਿੱਚ ਉਹਨੂੰ ਆਰਡਰ ਪਤਾ ਲੱਗਿਆ, ਉਹਨੂੰ ਉਹ ਰੈਡੀ ਕਰਕੇ ਆਪਣੀ ਓਪਨਿੰਗ ਟਾਈਮ ਤੋਂ ਪਹਿਲਾਂ ਪਹਿਲਾਂ ਉਹਨੂੰ ਡਿਲੀਵਰ ਕਰ ਦੇਣਾ।
ਮੈਂ ਥੋੜਾ ਇਹਨੂੰ ਸਿੰਪਲੀਫਾਈ ਕਰਦਾ ਸਾਰੀਆਂ ਚੀਜ਼ਾਂ ਨੂੰ।
ਹਾਂਜੀ।
ਤੁਸੀਂ ਇੱਕ ਰੈਸਟੋਰੈਂਟ ਚਲਾ ਰਹੇ ਹੋ and you are open to a franchisee model.
ਹਾਂਜੀ।
ਤੁਸੀਂ ਕਹਿ ਰਹੇ ਹੋ ਕਿ ਜੇ ਕਿਸੇ ਨੇ ਤੁਹਾਡੇ ਨਾਲ ਰਲ ਕੇ ਕੰਮ ਕਰਨਾ ਤਾਂ ਉਹ ਕਰ ਸਕਦਾ ਹੈ।
ਹਾਂਜੀ।
ਤੁਸੀਂ ਆਲਰੇਡੀ ਫਰੈਂਚਾਈਜ਼ ਚਲਾ ਵੀ ਰਹੇ ਹੋ, ਬਹੁਤ ਸਾਰੇ ਲੋਕ ਤੁਹਾਡੇ ਨਾਲ ਜੁੜੇ ਵੀ ਹੈ।
ਹਾਂਜੀ। ਹਾਂਜੀ।
ਤੁਹਾਡੀ ਇੱਕ ਬੇਸ ਕਿਚਨ ਹੈ, ਉਸ ਬੇਸ ਕਿਚਨ ਤੋਂ ਜਿੰਨੇ ਵੀ ਰੈਸਟੋਰੈਂਟਸ ਨੇ ਤੁਹਾਡੇ, ਚਾਹੇ ਉਹ ਚੰਡੀਗੜ੍ਹ 'ਚ ਨੇ ਚਾਹੇ ਚੰਡੀਗੜ੍ਹ ਤੋਂ ਬਾਹਰ ਹੋਣਗੇ, ਉੱਥੋਂ ਦੀ ਰਿਕੁਆਇਰਮੈਂਟ ਸਾਰੀ ਬੇਸ ਕਿਚਨ ਪੂਰੀ ਕਰ ਰਹੀ ਹੈ।
ਹਾਂਜੀ। ਹਾਂਜੀ। ਹਾਂਜੀ, ਬੇਸ ਕਿਚਨ ਪੂਰੀ ਕਰੇਗੀ।
ਬੇਸ ਕਿਚਨ ਸਮਾਨ ਤੁਹਾਡੇ, ਜਿਵੇਂ ਫੋਰ ਐਗਜ਼ਾਮਪਲ ਤੁਹਾਡਾ ਜੇ ਐਲ ਪੀ ਐਲ ਮਾਰਕੀਟ ਦੇ ਵਿੱਚ, ਮੋਹਾਲੀ ਦੇ ਵਿੱਚ ਤੁਹਾਡਾ ਜਿਹੜਾ ਰੈਸਟੋਰੈਂਟ ਹੈ ਮਸਾਲਾ ਜ਼ਿੰਗ, ਉੱਥੇ ਤੁਸੀਂ ਬੈਠੇ ਹੋ ਤੇ ਤੁਹਾਡੇ ਕੋਲੇ ਅੰਦਰ ਕੀ ਪਿਆ ਕੀ ਨਹੀਂ ਪਿਆ ਉਹਦੀ ਇਨਵੈਂਟਰੀ ਸੌਫਟਵੇਅਰ ਦੇ ਉੱਤੇ ਮੈਨੇਜ ਹੋ ਰਹੀ ਹੈ ਤੁਹਾਡੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਆਲਰੇਡੀ ਉਹਦੇ ਵਿੱਚ ਪਿਆ ਕਿ ਸਾਡੇ ਕੋਲ ਅੰਦਰ ਸਮਾਨ ਕਿੰਨਾ ਕੁ ਪਿਆ।
ਹੂੰ
ਅਸੀਂ ਹਰ ਇੱਕ ਰੈਸਿਪੀ ਦੀ ਇਨਵੈਂਟਰੀ ਪਾਈ ਹੋਈ ਹੈ ਭਾਜੀ, ਕਿ ਹਰ ਇੱਕ ਰੈਸਿਪੀ ਦੇ ਵਿੱਚ, ਜਿਵੇਂ ਬਟਰ ਚਿਕਨ ਹੈ, ਉਹਦੇ ਵਿੱਚ ਕਿੰਨਾ ਚਿਕਨ ਯੂਜ਼ ਹੋ ਰਿਹਾ, ਕਿੰਨੇ ਗ੍ਰਾਮ ਗ੍ਰੇਵੀ ਯੂਜ਼ ਹੋ ਰਹੀ ਹੈ, ਕਿੰਨੇ ਸਪਾਈਸਿਸ ਯੂਜ਼ ਹੋ ਰਹੇ ਹੈ, ਉਹ ਆਟੋਮੈਟਿਕਲੀ ਤੁਹਾਡੇ ਇਨਵੈਂਟਰੀ ਚੋਂ ਮਾਈਨਸ ਹੁੰਦਾ ਰਹੇਗਾ।
ਹੂੰ
ਜਿਵੇਂ let's suppose ਕਿਸੇ ਦਾ ਚਿਕਨ ਦਾ ਆਰਡਰ ਆਇਆ, ਉਹਨੂੰ ਪਤਾ ਕਿ ਇਹਦੇ ਵਿੱਚ ਅੱਠ ਸੌ ਗ੍ਰਾਮ ਚਿਕਨ ਜਾਣਾ ਹੈ, ਤਾਂ ਜੇਕਰ ਸਾਡੇ ਕੋਲ ਦਸ ਕਿਲੋ ਚਿਕਨ ਪਿਆ ਤੇ ਉਹ ਆਟੋਮੈਟਿਕਲੀ ਉਹ ਕਰਕੇ ਨੌ ਕਿਲੋ ਦੋ ਸੌ ਗ੍ਰਾਮ ਚਿਕਨ ਇਨਵੈਂਟਰੀ 'ਚ ਰਹਿ ਜਾਏਗਾ।
ਡਿਪੈਂਡ ਕਰਦਾ ਹੈ ਕਿ ਏਰੀਆ ਕਿਹੜਾ, ਕੀ ਕੀ ਦੇਖਦੇ ਹੋ? ਮੰਨ ਲਓ ਤੁਸੀਂ, ਮੈਂ ਤੁਹਾਨੂੰ ਕਹਾਂ ਕਿ ਭਾਜੀ ਮੈਂ ਮਸਾਲਾ ਜ਼ਿੰਗ ਖੋਲ੍ਹਣਾ ਚਾਹੁੰਦਾ ਤੁਹਾਡਾ, ਤੁਸੀਂ ਕੀ ਦੇਖਦੇ ਹੋ ਉਹਦੇ 'ਚ?
ਹਾਂਜੀ। ਦੇਖੋ ਭਾਜੀ, ਸਭ ਤੋਂ ਪਹਿਲਾਂ ਤਾਂ ਸਭ ਤੋਂ ਮੇਨ ਚੀਜ਼ ਹੁੰਦੀ ਹੈ ਲੋਕੇਸ਼ਨ।
ਹੂੰ
Location is most important, ਕਿਉਂਕਿ ਲੋਕੇਸ਼ਨ ਜੇ ਅਗਰ ਲੋਕੇਸ਼ਨ ਨਹੀਂ ਅੱਛੀ ਹੋਏਗੀ ਤਾਂ ਬਿਜ਼ਨਸ ਨੂੰ ਰਨ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਬਟ ਅੱਜ ਦੀ ਡੇਟ ਦੇ ਵਿੱਚ ਉਹਦਾ ਵੀ ਇੱਕ ਸੋਲਿਊਸ਼ਨ ਨਿਕਲ ਚੁੱਕਿਆ।
ਹੂੰ ਹੂੰ
ਅੱਜ ਤੁਸੀਂ ਦੇਖਿਆ ਹੋਣਾ ਇੰਸਟਾਗ੍ਰਾਮ 'ਤੇ ਬਲੌਗਰਸ ਆ ਗਏ, ਜਾਂ ਤੁਸੀਂ ਇੰਸਟਾਗ੍ਰਾਮ 'ਤੇ ਰੀਲ ਪਾਤੀ, ਉਹਨੂੰ ਪੋਪੂਲਰ ਹੋ ਗਈ। ਇੱਕ ਰੀਲ ਤੁਹਾਡੀ ਪੋਪੂਲਰ ਹੋਈ ਨਹੀਂ ਤੇ ਤੁਹਾਡੇ ਕੋਲ ਕਸਟਮਰ ਦਾ ਫਲੋ ਵੱਧ ਜਾਂਦਾ ਹੈ।
ਜੇ ਫੂਡ ਹੀ ਨਹੀਂ ਚੰਗਾ ਤਾਂ ਫਿਰ ਲੋਕ ਦੂਜੀ ਵਾਰੀ ਥੋੜ੍ਹੀ ਆਉਣਗੇ।
ਦੇਖੋ ਭਾਜੀ, ਦੇਖੋ ਫੂਡ ਤਾਂ ਚੰਗਾ ਕਰਨਾ ਸਾਡਾ ਕੰਮ ਹੈ, ਅਸੀਂ ਉਹ ਜਿਹੜਾ ਚੰਗਾ ਦੇ ਹੀ ਰਹੇ ਹਾਂ ਆਲਰੇਡੀ।
ਹਾਂ ਹਾਂ
ਲੋਕਾਂ ਦਾ ਪਿਆਰ ਸਾਨੂੰ ਆਲਰੇਡੀ ਬਹੁਤ ਮਿਲ ਰਿਹਾ, ਉਹ ਸਾਡੇ ਕੋਲ ਆ ਰਹੇ ਆ। ਅਸੀਂ ਟੌਪ ਕਲਾਸ ਇੰਗਰੀਡੀਐਂਟ ਯੂਜ਼ ਕਰਦੇ ਹਾਂ। ਅਸੀਂ ਤਾਂ ਕਸਟਮਰ ਨੂੰ ਇਹ ਵੀ ਕਹਿੰਦੇ ਹਾਂ, ਤੁਸੀਂ ਸਾਡੇ ਆਓ, ਕਿਚਨ ਦਾ ਟੂਰ ਕਰੋ, ਤੁਸੀਂ ਕਿਚਨ ਦਾ ਟੂਰ ਕਰੋ, ਤੁਸੀਂ ਦੇਖੋ ਅਸੀਂ ਕੀ ਕੀ ਯੂਜ਼ ਕਰ ਰਹੇ ਹਾਂ, ਕਿੱਦਾਂ ਫੂਡ ਬਣਾ ਰਹੇ ਹਾਂ।
ਹੂੰ ਕਿਚਨ ਟੂਰ ਮਤਲਬ ਆਪਣੀ ਕਿਚਨ ਦਿਖਾਓਗੇ ਤੁਸੀਂ?
ਅਸੀਂ ਤਾਂ ਕਿਚਨ ਦਿਖਾਵਾਂਗੇ ਅਸੀਂ ਉਹਨਾਂ ਨੂੰ।
ਭਾਜੀ, ਕਿਚਨ ਤਾਂ ਕੋਈ ਨਹੀਂ ਦਿਖਾਉਂਦਾ।
ਭਾਜੀ, ਮੈਂ ਦਿਖਾਵਾਂਗਾ।
ਮੈਂ ਤਾਂ ਕਿਚਨਸ ਨੂੰ ਇਮੇਜਿਨ ਕਰਦਾ ਨਾ, ਕਈ ਵਾਰੀ ਮੈਂ ਇਹ ਗੱਲ ਕਹਿਣਾ ਹੁੰਦਾ, ਜੇ ਕਿਤੇ ਤੁਸੀਂ ਕਿਚਨ ਦੇਖ ਲਈ ਨਾ ਕਿਸੇ ਫੂਡ ਆਊਟਲੈਟ ਦੀ, ਤੁਸੀਂ ਰੋਟੀ ਖਾਣੀ ਛੱਡ ਦੋਗੇ ਬਾਹਰ ਜਾ ਕੇ।
ਨਹੀਂ ਭਾਜੀ, ਤੁਸੀਂ ਸਾਰੇ ਖੁੱਲਾ ਸੱਦਾ ਤੁਹਾਡੇ ਚੈਨਲ ਤੇ, ਮੈਂ ਕਹਿੰਦਾ ਸਾਰੇ ਦਰਸ਼ਕਾਂ ਨੂੰ ਖੁੱਲਾ ਸੱਦਾ, ਜਦੋਂ ਮਰਜ਼ੀ ਕੋਈ ਆ ਕੇ ਸਾਡੀ ਕਿਚਨ ਦਾ ਟੂਰ ਲੈ ਸਕਦਾ ਕਿ ਅਸੀਂ ਕਿੱਦਾਂ ਫੂਡ ਬਣਾ ਰਹੇ ਹਾਂ, ਕਿਹੜੇ ਇੰਗਰੀਡੀਐਂਟ ਯੂਜ਼ ਹੋ ਰਹੇ ਹੈ।
ਹੂੰ ਤਾਂ ਮੈਂ ਆਪਾਂ ਵਰਕਿੰਗ ਤੇ ਵਾਪਸ ਆਉਨੇ ਆ। ਫਰੰਟ ਤੇ ਤੁਸੀਂ ਬੈਠਦੇ ਹੋ, ਕਸਟਮਰ ਆਂਦਾ ਜਾਂ ਕਾਰ 'ਚ ਖਾ ਰਿਹਾ ਜਾਂ ਲੈ ਕੇ ਜਾ ਰਿਹਾ ਜਾਂ ਜ਼ੋਮੈਟੋ ਸਵਿਗੀ ਜਾ ਰਹੀ ਹੈ, ਤਾਂ ਤੁਹਾਡੀ ਵਰਕਿੰਗ ਕਿਵੇਂ ਹੁੰਦੀ?
ਹਾਂਜੀ,
ਤੁਸੀਂ ਆਰਡਰ ਕਿਵੇਂ ਲੈਂਦੇ ਹੋ, ਕਿਵੇਂ ਪਿੱਛੇ ਜਾਂਦਾ ਆਰਡਰ?
ਦੇਖੋ ਭਾਜੀ, ਅਗਰ ਅੱਜ ਕੱਲ੍ਹ ਕਾਰ ਦਾ ਬਹੁਤ ਟ੍ਰੈਂਡ ਚੱਲਿਆ ਹੋਇਆ ਕਿ ਕਾਰ 'ਚ ਬਹਿ ਕੇ ਖਾਣਾ ਖਾਣਾ ਚੰਡੀਗੜ੍ਹ ਵਾਲੀ ਸਾਈਡ ਤੇ, ਉਹ ਮੋਬਾਈਲ ਦੇ ਵਿੱਚ ਜ਼ੋਮੈਟੋ ਡਾਊਨਲੋਡ ਕਰ ਲੈਂਦੇ। ਜਦੋਂ ਅਗਰ ਤੁਸੀਂ ਲੈਟਸ ਸੇ ਤੁਸੀਂ ਰੈਸਟੋਰੈਂਟ ਖੋਲ੍ਹਿਆ, ਕਲਾਊਡ ਕਿਚਨ ਖੋਲ੍ਹਿਆ, ਵਾਟਐਵਰ ਕੋਈ ਰੈਸਟੋਰੈਂਟ ਖੋਲ੍ਹਿਆ, ਉਹ ਮੋਬਾਈਲ ਦੇ ਵਿੱਚ ਹੀ ਉਹਦੀ ਐਪ ਡਾਊਨਲੋਡ ਕਰਕੇ ਉਹਨੂੰ ਉਹਦੀ ਘੰਟੀ ਵੱਜ ਰਹੀ ਹੈ, ਉਹਨੂੰ ਐਕਸੈਪਟ ਕਰ ਰਹੇ ਹੈ, ਉਹਨੂੰ ਰੈਡੀ ਕਰ ਰਹੇ ਹੈ, ਉਹਦੇ ਵਿੱਚ ਉਲਝੇ ਹੋਏ ਹੈ, ਉਹ ਉਹਦੇ 'ਚ ਹੀ ਉਲਝੇ ਹੈ।
ਹੂੰ ਤੇ ਤੁਸੀਂ ਕੀ ਕਰਦੇ ਹੋ?
ਅਸੀਂ ਭਾਜੀ ਆਟੋਮੈਟਿਕ ਸਿਸਟਮ ਲਾਇਆ, ਉਹਦੇ ਵਿੱਚ ਕੀ ਜਿੱਦਾਂ ਹੀ ਆਰਡਰ ਆਇਆ ਆਪਣੇ ਆਪ ਆਰਡਰ ਬਾਹਰ ਆ ਜਾਂਦਾ ਹੈ।
ਮੈਂ ਤੁਹਾਡਾ ਮਸਾਲਾ ਜ਼ਿੰਗ ਰੈਸਟੋਰੈਂਟ ਹੈ ਮੋਹਾਲੀ 'ਚ, ਮੈਂ ਆਰਡਰ ਕੀਤਾ ਉਹਦੇ ਤੇ ਕੁਝ ਵੀ, ਆਰਡਰ ਜਿਵੇਂ ਹੀ ਕੀਤਾ ਤੇ ਕਈ ਵਾਰੀ ਉਹ ਲਿਖਿਆ ਆਂਦਾ ਹੈ ਕਿ restaurant is wait waiting for approval ਜਾਂ ਉਹ ਐਕਸੈਪਟ ਕਰਨ ਲਈ ਵੇਟ ਕਰ ਰਿਹਾ, ਤੁਹਾਡਾ ਨਾਲ ਦੀ ਨਾਲ ਐਕਸੈਪਟ ਹੋ ਜਾਂਦਾ ਹੈ,
ਹਾਂਜੀ ਹਾਂਜੀ ਨਹੀਂ, ਤੁਸੀਂ ਇੱਥੇ ਤੁਸੀਂ ਆਰਡਰ ਦਿੱਤਾ, ਇੱਥੇ ਐਕਸੈਪਟ ਹੋ ਗਿਆ ਨਾਲ ਦੇ ਨਾਲ ਹੀ,
ਉਹ ਤੁਹਾਡੀ ਕਿਚਨ 'ਚ ਚਲਾ ਗਿਆ ਸਿੱਧਾ
ਕਿਚਨ 'ਚ ਵੀ ਚਲਾ ਗਿਆ, ਫਰੰਟ ਤੇ ਉਹਦਾ ਬਿੱਲ ਵੀ ਨਿਕਲ ਆਇਆ ਆਪੇ ਹੀ।
ਆਪੇ। ਤਾਂ ਤੁਹਾਨੂੰ ਪਤਾ ਹੈ ਕਿ ਹੁਣ ਉਹ ਜਦੋਂ ਜ਼ੋਮੈਟੋ ਵਾਲਾ ਬੰਦਾ ਆਇਆ, ਉਹ ਰੈਡੀ ਹੋਇਆ ਤੇ ਤੁਸੀਂ ਉਹਨੂੰ ਦੇ ਦੇਣਾ।
ਹਾਂਜੀ, ਦੇ ਦੇਣਾ ਜੀ।
ਤੁਹਾਨੂੰ ਪੇਮੈਂਟਸ ਕਿਵੇਂ ਆਉਂਦੀਆਂ ਫਿਰ ਇਹਦੀਆਂ
ਇਹਦੀ ਵੀਕਲੀ ਪੇਮੈਂਟਸ ਆਉਂਦੀ ਹੈ ਭਾਜੀ, ਜ਼ੋਮੈਟੋ ਦੀ ਵੀਕਲੀ ਪੇਮੈਂਟਸ ਆਉਂਦੀ ਹੈ।
ਜ਼ੋਮੈਟੋ?
ਐਵਰੀ ਵੈਨਸਡੇ ਤੁਹਾਨੂੰ ਇਹਦਾ ਵੀਕਲੀ ਪੇ ਆਊਟ ਨਿਕਲ ਕੇ ਆਉਂਦਾ ਹੈ।
ਭਾਜੀ, ਸਾਨੂੰ ਇਹ ਲੱਗਦਾ ਹੈ ਕਿ ਜ਼ੋਮੈਟੋ ਤੇ ਜਾਂ ਤਾਂ ਚੀਜ਼ ਮਹਿੰਗੀ ਹੁੰਦੀ ਹੈ ਜਾਂ ਕੁਆਂਟੀਟੀ ਘੱਟ ਹੁੰਦੀ ਹੈ।
ਨਹੀਂ ਭਾਜੀ, ਇਹ ਇਹ ਨਹੀਂ, ਇੱਦਾਂ ਨਹੀਂ ਹੈਗਾ, ਇਹ ਸੱਚ ਨਹੀਂ ਹੈਗਾ।
ਹਾਂ, ਮੰਨ ਲਓ ਜੇ ਤੁਸੀਂ ਫੁੱਲ ਬਟਰ ਚਿਕਨ ਅਸੀਂ ਤੁਹਾਡੇ ਰੈਸਟੋਰੈਂਟ ਤੇ ਖਾਈਏ ਤਾਂ ਬਾਰਾਂ ਪੀਸ ਦਿਓਗੇ, ਜੇ ਘਰੇ ਬਹਿ ਕੇ ਜ਼ੋਮੈਟੋ ਤੇ ਆਰਡਰ ਕਰੀਏ ਜਾਂ ਪੀਸ ਅੱਠ ਹੋ ਜਾਣਗੇ ਜਾਂ ਉਹ ਅੱਠ ਸੌ ਵਾਲਾ ਚਿਕਨ ਬਾਰਾਂ ਸੌ ਦਾ ਕਰ ਦਿਓਗੇ, ਇਦਾਂ ਹੁੰਦਾ?
ਨਹੀਂ, ਦੇਖੋ ਇੱਦਾਂ ਨਹੀਂ ਹੁੰਦਾ। ਚਿਕਨ ਦੀ ਕੁਆਂਟੀਟੀ ਕਦੇ ਵੀ ਘੱਟ ਨਹੀਂ ਹੁੰਦੀ ਹੈਗੀ। ਉੱਥੇ ਮੈਂਸ਼ਨਡ ਹੈ, ਜਿਵੇਂ ਸਾਡੇ ਅਗਰ ਤੁਸੀਂ ਡਾਈਨ ਇਨ ਦੇ ਵਿੱਚ ਵੀ ਆਓਗੇ, ਉੱਥੇ ਮੈਂਸ਼ਨ ਹੈ ਕਿ ਤੁਹਾਡੇ ਬਟਰ ਚਿਕਨ ਦੇ ਵਿੱਚ ਇੰਨੇ ਪੀਸ ਆਉਣਗੇ। ਸਿਮਿਲਰਲੀ ਤੁਹਾਡੇ ਜ਼ੋਮੈਟੋ ਦੇ ਵਿੱਚ ਵੀ ਉੱਥੇ ਡਿਸਕ੍ਰਿਪਸ਼ਨ 'ਚ ਮੈਂਸ਼ਨ ਹੈ ਕਿ ਤੁਹਾਡੇ ਅਗਰ ਜਿਹੜੇ ਬਟਰ ਚਿਕਨ ਹੈ ਉਹਦੇ 'ਚ ਵੀ ਦਸ ਪੀਸ ਆਏਂਗੇ ਤਾਂ ਤੁਹਾਨੂੰ ਦਸ ਪੀਸ ਹੀ ਡਿਲੀਵਰ ਹੋਣਗੇ।
ਹੂੰ ਪ੍ਰਾਈਸ ਵਧਾ ਦਿੰਦੇ ਆ।
ਪ੍ਰਾਈਸ ਵਧਾਉਣੇ ਪੈਂਦੇ ਆ ਕੁਝ, ਕਿਉਂਕਿ ਉਹਦੇ ਵਿੱਚ ਸਾਨੂੰ ਕੁਝ <laughs> ਕੁਝ ਉਹਦੇ 'ਚ ਸਾਡੀ ਜ਼ੋਮੈਟੋ ਦੀ ਫੀਸ ਹੁੰਦੀ ਹੈ, ਸਾਨੂੰ ਉੱਥੇ ਦੇਣੀ ਪੈਂਦੀ ਹੈ।
ਹਾਂ, ਆ ਗਏ ਅਸਲੀ ਗੱਲ ਤੇ ਹੁਣ ਤੁਸੀਂ, ਜਿਹੜੀ ਦੇਣੀ ਪੈਂਦੀ ਹੈ।
ਹਾਂ, ਬਟ ਆਪਾਂ ਉਹਦੇ ਨਾਲ ਦੇ ਨਾਲ ਉਹਨੂੰ ਡਿਸਕਾਊਂਟ ਵੀ ਦਿੰਦੇ ਹਾਂ ਕਸਟਮਰ ਨੂੰ। ਲੈਟਸ ਸੇ ਅਗਰ ਸਾਡੀ ਕੋਈ ਤਿੰਨ ਸੌ ਦੀ ਚੀਜ਼ ਹੈ, ਸਾਡੀ ਉੱਥੇ ਲੱਗਿਆ ਡਿਸਕਾਊਂਟ ਲੱਗਿਆ sixty percent off up to one twenty, ਤਾਂ ਉਹਨੂੰ ਇੱਕ ਸੌ ਵੀਹ ਰੁਪਏ ਮਾਈਨਸ ਵੀ ਹੋ ਜਾਣੇ ਆ ਭਾਜੀ।
ਹੂੰ ਭਾਜੀ, ਤੀਹ ਲੱਖ ਰੁਪਇਆ ਲਾ ਕੇ ਕੋਈ ਬੰਦਾ, ਆਪਾਂ ਇਹ ਗੱਲ ਤਾਂ ਕਰਦੇ ਆਂ ਵੀ ਬਾਹਰ ਨਾ ਜਾਓ ਯਾਰ, ਬਾਹਰ ਕੋਈ ਫਾਇਦਾ ਨਹੀਂ ਹੈ, ਉੱਥੇ ਜਾ ਕੇ ਘਰ ਤੋਂ ਵੀ ਦੂਰ ਹੋ, ਮਾਂ ਪਿਓ ਤੋਂ ਵੀ ਦੂਰ ਹੋ, ਮਿੱਟੀ ਤੋਂ ਵੀ ਦੂਰ ਹੋ।
ਤਾਂ ਉਹ ਹਾਂਜੀ
ਤੀਹ ਲੱਖ ਰੁਪਇਆ ਲਾ ਕੇ ਮਹੀਨੇ ਦਾ ਕਿੰਨਾ ਕਮਾਇਆ ਜਾ ਸਕਦਾ ਹੈ?
ਦੇਖੋ ਭਾਜੀ, ਸਟਾਰਟਿੰਗ ਦੇ ਛੇ ਮਹੀਨੇ ਤੁਸੀਂ ਤੁਹਾਡੇ ਕੋਲ ਆਰ ਓ ਆਈ ਨਹੀਂ ਆਉਂਦੀ, ਕਿਉਂਕਿ ਤੁਸੀਂ ਉਹਨੂੰ ਮਾਰਕੀਟ ਨੂੰ ਬਣਾ ਰਹੇ ਹੋ, ਮਾਰਕੀਟ ਨੂੰ ਸਮਝ ਰਹੇ ਹੋ।
ਹੂੰ
ਬਟ ਉਹਦੇ ਵਿੱਚ ਅਸੀਂ ਤੁਹਾਡੀ ਹੈਲਪ ਕਰਾਂਗੇ, ਕਿਉਂਕਿ ਸਾਡਾ ਜਿਹੜਾ ਸਟਰਕਚਰ ਅਸੀਂ ਬਣਾਇਆ ਹੈ, ਕਿੱਦਾਂ ਉਹਨੂੰ ਮਾਰਕੀਟ ਰਨ ਕਰਨਾ ਹੈ, ਕਿੱਦਾਂ ਉਹਦੀ ਐਡਸ ਕਰਨੀ ਹੈ, ਇਹ ਚੀਜ਼ਾਂ।
ਤਾਂ ਮੈਂ ਤੁਹਾਨੂੰ ਇਹ ਪੁੱਛ ਰਿਹਾ, ਤੀਹ ਲੱਖ ਜੇ ਮੈਂ ਲਾ ਰਿਹਾ ਅੱਜ, ਮੈਂ ਤੁਹਾਡੀ ਫਰੈਂਚਾਈਜ਼ੀ ਲੈ ਰਿਹਾ ਜਾਂ ਮੈਂ ਆਪਦਾ ਖੋਲ ਰਿਹਾ, ਤੁਹਾਡੇ ਨਾਲ ਵੀ ਕੰਮ ਨਹੀਂ ਕਰ ਰਿਹਾ, ਤਾਂ ਤੀਹ ਲੱਖ ਦੀ ਰਿਟਰਨ ਕਿੰਨੀ ਕੁ ਹੋਊਗੀ?
ਹਾਂਜੀ,
ਕੀ ਮੈਂ ਕੈਨੇਡਾ ਨਹੀਂ ਗਿਆ ਪਰ ਪੰਜਾਬ ਰਹਿ ਗਏ, ਗੱਲ ਕਰਨ ਜੋਗੀ ਨਾ ਰਹਿ ਜੇ ਨਾ। ਐਵਰੇਜ ਬੰਦਾ ਚਾਰ ਲੱਖ, ਦੋ ਲੱਖ, ਲੱਖ ਪੰਜਾਹ ਹਜ਼ਾਰ ਕਿੰਨੇ ਪੈਸੇ ਕਮਾ ਲੈਂਦਾ?
ਦੇਖੋ ਭਾਜੀ, ਦੋ ਗੱਲਾਂ ਨੇ। ਇੱਕ ਤਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਨਹੀਂ ਗਿਆ ਤੇ ਮੈਂ ਖੁਦ ਖੋਲ੍ਹ ਲਿਆ, ਕੀ ਤੁਸੀਂ ਉਹ ਰਨ ਕਰ ਪਾਓਗੇ?
ਹੂੰ
ਕੀ ਤੁਹਾਨੂੰ ਉਹ ਨੌਲੇਜ ਹੈਗੀ ਹੈ?
ਹੂੰ
ਕੀ ਤੁਸੀਂ ਤੁਹਾਨੂੰ ਪਤਾ ਹੈ ਉਹਦਾ ਸਟਰਕਚਰ ਕਿੱਦਾਂ ਚੱਲਣਾ ਹੈ? ਜੇ ਤਾਂ ਅਗਰ ਤੁਹਾਨੂੰ ਉਹ ਪਤਾ ਹੈ ਤਾਂ ਮੈਂ ਤੁਹਾਨੂੰ ਕਹਾਂਗਾ ਤੁਸੀਂ ਖੋਲ੍ਹ ਲਓ।
ਹੂੰ
ਜੇ ਨਹੀਂ ਪਤਾ ਤਾਂ ਫਿਰ ਉਹਦੇ ਲਈ ਅਸੀਂ ਬੈਠੇ ਹਾਂ। ਸਾਨੂੰ ਸਾਨੂੰ ਅਸੀਂ ਪੂਰੀ ਇਹਦੀ ਆਰ ਐਨ ਡੀ ਕੀਤੀ ਹੈ, ਪੂਰਾ ਲੋਕਡਾਊਨ 'ਚ ਅਸੀਂ ਆਰ ਐਨ ਡੀ ਕੀਤੀ ਹੈ।
ਹੂੰ ਠੀਕ ਹੈ।
ਤਿੰਨ ਚਾਰ ਪੰਜ ਸਾਲ ਦਾ ਸਾਨੂੰ ਤਜਰਬਾ ਹੈ ਇਸ ਚੀਜ਼ ਦਾ ਕਿ ਰੈਸਟੋਰੈਂਟ ਨੂੰ ਰਨ ਕਿੱਦਾਂ ਕਰੀਦਾ। ਇਕੱਲਾ ਫੂਡ ਬਣਾਉਣਾ ਜਾਂ ਉਹਨੂੰ ਟੇਸਟ ਅੱਛਾ ਦੇਣਾ ਤੁਸੀਂ ਨਹੀਂ ਰਨ ਕਰ ਸਕਦੇ। ਉਹਦੇ ਪਿੱਛੇ ਸਾਨੂੰ ਬਹੁਤ ਚੀਜ਼ਾਂ ਨੇ, ਮੈਨੇਜਮੈਂਟ ਕਿੱਦਾਂ ਕਰਨੀ ਹੈ, ਸਾਰੀ ਚੀਜ਼ਾਂ ਨੂੰ ਕਿੱਦਾਂ ਦੇਖਣਾ ਹੈ, ਗਰੋਸਰੀ ਕਿਹੜੀ ਯੂਜ਼ ਕਰਨੀ ਹੈ, ਸਬਜ਼ੀ ਕਿਹੜੀ ਆਣੀ ਹੈ।
ਹੂੰ
ਹੁਣ ਤੁਸੀਂ ਇਹ ਦੇਖੋ ਕਿ ਪਹਿਲੇ ਵਾਲੇ ਟਾਈਮ 'ਚ ਭਾਜੀ ਸਬਜ਼ੀਆਂ ਤੁਸੀਂ ਕਹਿੰਦੇ ਸੀ ਸਵੇਰੇ ਤੜਕੇ ਚਾਰ ਵਜੇ ਉੱਠ ਕੇ ਜਾਣਾ ਪਏਗਾ, ਮੰਡੀ ਜਾਣਾ ਪੈਣਾ ਹੈ, ਗਰੋਸਰੀ ਲੈਣ ਲਈ, ਰਾਸ਼ਨ ਲੈਣ ਜਾਣਾ ਪੈਣਾ, ਇਹ ਸਭ ਚੀਜ਼ਾਂ ਖਤਮ ਹੋ ਚੁੱਕੀਆਂ ਭਾਜੀ।
ਹੁਣ ਕੀ ਕਰਦੇ ਹੋ?
ਹੁਣ ਕੁਛ ਨਹੀਂ ਹੈ, ਸਾਡੇ ਵੈਂਡਰਸ ਲੱਗੇ ਹੋਏ ਨੇ ਸਾਡੇ ਉਹ ਬੇਸ ਕਿਚਨ 'ਚ, ਆਟੋਮੈਟਿਕਲੀ ਅਸੀਂ ਆਰਡਰ ਉਹਨਾਂ ਨੂੰ ਪਾਇਆ, ਉਹਨਾਂ ਨੇ ਸਾਨੂੰ ਡਿਲੀਵਰ ਕਰਤਾ। ਕੁਛ ਅਗਰ ਪ੍ਰੋਬਲਮ ਆਉਂਦੀ ਆ, ਮੰਡੀ ਜਾਣ ਦੀ ਲੋੜ ਹੀ ਨਹੀਂ, ਅੱਜ ਕਿਤੇ ਵੀ ਜਾਣ ਦੀ ਲੋੜ ਨਹੀਂ, ਵੈਂਡਰ ਦੇ ਜਾਂਦਾ ਅੱਜ ਕੱਲ੍ਹ।
ਮੰਡੀ ਜਾਣ ਦੀ ਲੋੜ ਨਹੀਂ, ਮੁਰਗਾ ਖਰੀਦਣ ਵਾਸਤੇ ਵੀ ਤੁਹਾਨੂੰ ਜਾਣ ਦੀ ਲੋੜ ਨਹੀਂ, ਵੈਂਡਰ ਦੇ ਜਾਂਦਾ। ਤਾਂ ਚਿਕਨ ਦਾ ਵੀ ਹੋਊਗਾ ਵੀ ਆਹ ਸਾਈਜ਼ ਲੈਣਾ ਹੈ, ਆਹ ਕੁਆਲਿਟੀ ਲੈਣੀ ਹੈ, ਕਿ ਨਹੀਂ ਇਹ ਸੇਮ ਹੀ ਹੁੰਦਾ?
ਦੇਖੋ ਜਿਹੜਾ ਨਹੀਂ ਨਹੀਂ ਭਾਜੀ, ਇਹਦੇ 'ਚ ਫਰਕ ਹੁੰਦਾ। ਸਭ ਤੋਂ ਵਧੀਆ ਚਿਕਨ ਜਿਹੜਾ ਸੱਤ ਸੌ ਤੋਂ ਅੱਠ ਸੌ ਗ੍ਰਾਮ ਦਾ ਜਿਹੜਾ ਚਿਕਨ ਬਰਡ ਸਾਈਜ਼ ਹੁੰਦਾ, ਉਹ ਸਭ ਤੋਂ ਵਧੀਆ ਹੁੰਦਾ। ਉਹ ਜੂਸੀ ਵੀ ਹੁੰਦਾ ਹੈ ਅਤੇ ਬਹੁਤ ਅੱਛੀ ਤਰ੍ਹਾਂ ਕੁੱਕ ਵੀ ਹੁੰਦਾ, ਉਹ ਕਦੇ ਵੀ ਕੱਚਾ ਨਹੀਂ ਰਹੇਗਾ।
ਹੂੰ
ਅਤੇ ਦੂਜੀ ਗੱਲ ਮੈਂ ਤੁਹਾਨੂੰ ਇਹ ਦੱਸ ਰਿਹਾ ਸੀਗਾ, ਅੱਜ ਕੱਲ੍ਹ ਜੇਕਰ ਲੈਟਸ ਸੇ ਤੁਸੀਂ ਕੋਈ ਸਬਜ਼ੀ ਮੰਗਾਈ, ਕੋਈ ਚਿਕਨ ਮੰਗਾਇਆ, ਖਰਾਬ ਡਿਲੀਵਰੀ ਹੋ ਰਹੀ ਹੈ, ਅੱਜ ਕੱਲ੍ਹ ਇੰਨੀ ਜ਼ਿਆਦਾ WhatsApp 'ਤੇ ਤੁਸੀਂ ਨਾਲ ਦੇ ਨਾਲ ਹੀ ਸਾਨੂੰ ਉੱਥੇ ਗਰੁੱਪ ਬਣੇ ਹੋਏ ਆ ਸਾਡੇ ਪੂਰੀ ਟੀਮ ਦੇ, ਕੋਈ ਵੀ ਚੀਜ਼ ਗਲਤ ਡਿਲੀਵਰ ਹੁੰਦੀ ਹੈ, ਕੁਛ ਵੀ ਜਿਵੇਂ ਗਲੀ ਸਬਜ਼ੀ ਆ ਗਈ ਹੈ, ਕੁਛ ਆ ਗਿਆ, ਅਤੇ ਉਹ ਅਸੀਂ ਉਹਨੂੰ WhatsApp 'ਤੇ ਸਾਡੇ ਨਾਲ ਦਾ ਗਰੁੱਪ ਆਣੀ, ਨਾਲ ਦੇ ਨਾਲ ਵੈਂਡਰ ਨੂੰ ਚਲੀ ਜਾਣੀ ਹੈ, ਉਹ ਨਾਲ ਦੇ ਨਾਲ ਚੇਂਜ ਹੋ ਜਾਣੀ ਹੈ, ਉਹਦੇ 'ਚ ਟਾਈਮ ਨਹੀਂ ਲੱਗਦਾ। ਸੋ ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵੱਧ ਗਈ ਹੈ, ਇੰਨੀ ਜ਼ਿਆਦਾ ਟੈਕਨੋਲੋਜੀ ਵੱਧ ਗਈ ਹੈ, ਤੁਸੀਂ ਬੜੇ ਈਜ਼ੀਲੀ ਰਨ ਕਰ ਸਕਦੇ ਹੋ, ਬਟ ਤੁਹਾਨੂੰ ਉਹਨੂੰ ਰਨ ਕਰਨਾ ਆਉਣਾ ਚਾਹੀਦਾ ਹੈ।
ਫੂਡ ਇੰਡਸਟਰੀ ਕਿੰਨੀ ਕੁ ਵੱਡੀ ਹੈ ਭਾਜੀ?
ਦੇਖੋ ਭਾਜੀ, ਫੂਡ ਇੰਡਸਟਰੀ ਜੇਕਰ ਆਪਾਂ ਇੰਡੀਆ ਦੀ ਗੱਲ ਕਰੀਏ, ਸਾਢੇ ਪੰਜ ਲੱਖ ਕਰੋੜ ਦੀ ਹੈ।
ਸਾਢੇ ਪੰਜ ਲੱਖ ਕਰੋੜ ਦੀ ਇੰਡਸਟਰੀ।
ਹਾਂਜੀ, ਅੱਜ ਦੀ ਡੇਟ ਦੇ ਵਿੱਚ ਸਾਢੇ ਪੰਜ ਲੱਖ ਕਰੋੜ ਦੀ ਹੈ ਔਰ ਆਉਣ ਵਾਲੇ ਚਾਰ ਪੰਜ ਸਾਲਾਂ ਦੇ ਵਿੱਚ ਨੌ ਤੋਂ ਦਸ ਕਰੋੜ ਲੱਖ ਕਰੋੜ ਦੀ ਹੋ ਜਾਏਗੀ।
ਡਬਲ।
ਡਬਲ।
ਤਾਂ ਲੋਕ ਬਾਹਰ ਦਾ ਫੂਡ ਇੰਨਾ ਜ਼ਿਆਦਾ ਖਾ ਰਹੇ ਹੈ, ਤਾਂ ਇਹਦਾ ਸਕੋਪ ਖਤਮ ਨਹੀਂ ਹੋਣ ਵਾਲਾ, ਮੁੱਕਣਾ ਨਹੀਂ ਹੈ।
ਹਾਂਜੀ, ਨਹੀਂ ਹੋਣਾ, ਇਹ ਤਾਂ ਹਰ ਸਾਲ ਵੱਧੇਗਾ।
ਤਾਂ ਜਿਹੜੇ ਹਾਈਵੇਜ਼ ਦੇ ਉੱਤੇ ਇੰਨੇ McDonald's, K F C ਖੁੱਲ ਰਹੇ ਹੈ, ਉਹ ਫੂਡ ਦਾ ਸਕੋਪ ਵੱਧ ਹੀ ਰਿਹਾ, ਘੱਟ ਨਹੀਂ ਰਿਹਾ ਤੁਸੀਂ ਕਹਿ ਰਹੇ ਹੋ।
ਹਾਂਜੀ, ਘੱਟ ਨਹੀਂ ਰਿਹਾ ਭਾਜੀ, ਘੱਟ ਨਹੀਂ ਰਿਹਾ।
ਪੰਜਾਬ ਦੇ ਵਿੱਚ ਸਕੋਪ ਕੀ ਹੈ?
ਦੇਖੋ, ਪੰਜਾਬ ਦੇ ਵਿੱਚ ਪੰਜਾਬ ਲਵਰ ਤਾਂ ਭਾਜੀ ਟੇਸਟ ਨੂੰ ਜਾਂਦੇ ਨੇ। ਤੁਸੀਂ ਅਗਰ ਪੰਜਾਬ 'ਤੇ ਪੂਰੇ ਪ੍ਰੋਪਰ ਪੰਜਾਬ 'ਚ ਚਲੇ ਜਾਓ, ਉਹਨਾਂ ਨੂੰ ਇਹ ਬਰਗਰ ਪੀਜ਼ਾ ਸਮਝ ਨਹੀਂ ਆਉਂਦੇ, ਉਹਨਾਂ ਨੂੰ ਸਮਝ ਨਹੀਂ ਆਉਂਦੇ, ਉਹਨਾਂ ਨੂੰ ਸਮ
ਹੂੰ ਪਰ ਮੈਂ ਤਾਂ ਇਹ ਦੇਖ ਰਿਹਾ ਚਿਕਨ ਚਿਕਨ ਚ ਪੰਜਾਬ 'ਚ ਹਰ ਇਲਾਕੇ 'ਚ ਕੁਛ ਨਾ ਕੁਛ ਮਸ਼ਹੂਰ ਹੈ। ਚਾਵਲਾ ਚਿਕਨ ਮਸ਼ਹੂਰ ਹੈ ਲੁਧਿਆਣੇ 'ਚ, ਬਾਬਾ ਚਿਕਨ ਦਾ ਬਟਰ ਚਿਕਨ ਮਸ਼ਹੂਰ ਹੈ, ਅਮਨ ਦਾ ਲੈਮਨ ਚਿਕਨ ਮਸ਼ਹੂਰ ਹੈ, ਡੱਬੂ ਦਾ ਕਾਲੀ ਮਿਰਚ ਚਿਕਨ ਮਸ਼ਹੂਰ ਹੈ, ਕੋਟਕਪੂਰੇ ਜਾਓ ਆਟਾ ਚਿਕਨ ਮਸ਼ਹੂਰ ਹੈ।
ਹਾਂਜੀ, ਬਚੋ ਆਟਾ ਚਿਕਨ। ਹਾਂਜੀ ਹਾਂਜੀ।
ਤਾਂ ਹਰ ਪਾਸੇ ਕੁਛ ਨਾ ਕੁਛ ਕਿਸੇ ਇਲਾਕੇ 'ਚ, ਸਾਡੇ ਪਟਿਆਲੇ 'ਚ ਤੰਦੂਰੀ ਮਟਨ ਮਿਲਦਾ ਹੈ, ਦੀਪਾ ਦੀਪੇ ਦਾ ਤੇ ਕਾਲੇ ਦਾ ਤੰਦੂਰੀ ਮਟਨ ਮਸ਼ਹੂਰ ਹੈ। ਐਂ ਕਰਕੇ ਹਰ ਸ਼ਹਿਰ 'ਚ ਜਾਓ ਕਿਤੇ ਨਾ ਕਿਤੇ, ਤਾਂ ਜਿਵੇਂ ਤੁਹਾਡੇ ਆਓ ਤਾਂ ਖਾਸ ਤੌਰ ਤੇ ਕਾਲੀ ਮਿਰਚ ਟਿੱਕਾ ਤੁਹਾਡਾ ਜਿਹੜਾ ਉਹ ਬਹੁਤ ਦੁਨੀਆ ਮੈਂ ਦੇਖਿਆ।
ਹਾਂਜੀ, ਦਾਲ ਮੱਖਣੀ।
ਹਾਂ, ਲੈਮਨ ਟਿੱਕਾ ਜਿਹੜਾ ਇੱਕ ਚਿਕਨ ਆ ਉਹ ਤੁਹਾਡਾ ਕਿੰਨਾ ਫੇਮਸ ਹੈ।
ਅਸੀਂ ਦਾਲ ਮੱਖਣੀ ਭਾਜੀ, ਤੁਸੀਂ ਉਹਦਾ ਪ੍ਰੋਸੀਜਰ ਦੱਸ ਦੇਣਾ ਤੁਹਾਨੂੰ ਛੇਤੀ ਜੀ ਕਿੱਦਾਂ ਬਣਾਉਂਦੇ ਆ।
ਹਾਂ।
ਓਵਰਨਾਈਟ ਅਸੀਂ ਉਹਨੂੰ ਕੀ ਕਰਨਾ, ਉਹਨੂੰ ਦਾਲ ਨੂੰ ਭਿਗੋ ਕੇ ਤੰਦੂਰ ਦੇ ਉੱਤੇ ਰੱਖ ਜਾਣਾ, ਉਹ ਉਹਨੇ ਪੂਰੀ ਰਾਤ ਹੌਲੀ ਹੌਲੀ ਸਿਮ ਦੇ ਵਿੱਚ ਪੱਕਦੇ ਰਹਿਣਾ ਤੇ ਅਗਲੇ ਦਿਨ ਆ ਕੇ ਉਹਨੂੰ ਅਸੀਂ ਕੁੱਕਰ ਦੀ ਲੋੜ ਹੀ ਨਹੀਂ ਹੈ।
ਹੂੰ ਹੂੰ
ਤੇ ਉਹ ਤੁਸੀਂ ਉਹ ਵਾਲੀ ਜੇ ਦਾਲ ਮੱਖਣੀ ਖਾਓਗੇ, ਤੁਸੀਂ ਨੈਕਸਟ ਟਾਈਮ ਸਾਡੇ ਕੋਲ ਜੇ ਅਗਰ ਆਏ, ਤੁਸੀਂ ਸਾਡੀ ਦਾਲ ਮੱਖਣੀ ਟਰਾਈ ਕਰਨਾ, ਮੈਂ ਗਰੰਟੀ ਨਾਲ ਕਹਿ ਸਕਦਾ ਕੁਝ ਅੱਛੇ Restaurants ਨੇ, ਉਹਨਾਂ ਦੀ ਦਾਲ ਵੀ ਫੇਲ ਹੈ ਸਾਡੇ ਅੱਗੇ।
ਹੂੰ ਪਰ ਤੁਸੀਂ ਕਦੇ ਵੀ ਇਸ ਤਰ੍ਹਾਂ ਦੀ ਮਾਰਕੀਟਿੰਗ 'ਚ ਨਹੀਂ ਗਏ ਕਿ ਫੇਕ ਰਿਵਿਊਜ਼ ਕਰਾਏ ਹੋਣ, ਬਲੌਗਰਾਂ ਨੂੰ ਬੁਲਾ ਕੇ ਲਾਈਨ ਲਵਾਈ ਹੋਵੇ, ਲੋੜ ਨਹੀਂ ਹੈਗੀ ਇਹਦੀ।
ਇਹਦੀ ਲੋੜ ਹੀ ਨਹੀਂ ਭਾਜੀ। ਸਾਡਾ ਫੂਡ ਦੀ ਟੇਸਟੀ ਟੇਸਟ ਹੀ ਨੇ, ਸਰਵਿਸ ਸਾਡੀ ਲੈ ਲਓ, ਤੁਸੀਂ ਆਓ, ਤੁਹਾਨੂੰ ਸਰਵਿਸ ਇੰਨੀ ਕਿ ਅੱਛੀ ਮਿਲੇਗੀ।
ਹੂੰ ਤੇ ਮੈਂ ਜਾਣਨਾ ਚਾਹੁੰਦਾ ਕਿ ਜੇ ਅੱਜ ਕੋਈ ਬੰਦਾ, ਤੁਸੀਂ ਆਪਾਂ ਜਿਵੇਂ ਇਹ ਗੱਲ ਕੀਤੀ ਹੈ ਕਿ ਬੰਦਾ ਬਾਹਰ ਜਾਣ ਦੀ ਬਜਾਏ ਤੁਸੀਂ ਵੀ ਬਾਹਰੋਂ ਵਾਪਸ ਆਏ ਹੋ, ਤੁਸੀਂ ਫਿਰ ਉਸ ਗੱਲ ਦਾ ਜਵਾਬ ਨਹੀਂ ਦਿੱਤਾ।
ਹਾਂਜੀ,
ਮੈਂ ਕਹਿ ਰਿਹਾ ਕਿ ਅੱਜ ਕੋਈ ਬੰਦਾ ਵਪਾਰ ਖੋਲ੍ਹਣਾ ਚਾਹੁੰਦਾ ਹੈ, ਇਹਦਾ ਗਣਿਤ ਸਮਝਾਓ। ਜੇ ਉਹ ਤੁਹਾਡਾ ਰੈਸਟੋਰੈਂਟ ਆਪਦੇ ਸ਼ਹਿਰ 'ਚ ਖੋਲ੍ਹਦਾ ਹੈ ਤਾਂ ਕਿੰਨਾ ਖਰਚਾ ਆਊਗਾ, ਤੁਸੀਂ ਉਹਦੇ 'ਚੋਂ ਕੀ ਚਾਰਜ ਕਰਦੇ ਹੋ, ਕਿੰਨੀ ਕੁ ਉਹਨੂੰ ਰੈਵਨਿਊ ਬਣਨਾ ਹੈ, ਪ੍ਰੋਫਿਟੇਬਿਲਿਟੀ ਕੀ ਹੈ?
ਹੂੰ ਸਮਾਨ ਜੇਕਰ ਤੁਸੀਂ ਸਾਨੂੰ ਕਹੋਗੇ, ਅਸੀਂ ਤੁਹਾਨੂੰ ਬਣਾ ਕੇ ਦੇ ਦਾਂਗੇ। ਜੇਕਰ ਤੁਸੀਂ ਆਪਣੇ ਆਪ ਬਣਾਉਣਾ ਚਾਹੁੰਦੇ ਹੋ, ਉਹ ਤੁਸੀਂ ਆਪਣੇ ਆਪ ਵੀ ਕਰ ਸਕਦੇ ਹੋ, ਬਟ ਉਹ ਸਾਡੇ ਦਿੱਤੇ ਹੋਏ ਕਿੰਨੇ ਸਟਰਕਚਰ 'ਚ ਕੀ ਚੀਜ਼, ਕਿਹੜਾ ਫਰਿੱਜ ਯੂਜ਼ ਹੋਣਾ ਹੈ, ਕੀ ਚੀਜ਼ ਯੂਜ਼ ਹੋਣੀ ਹੈ, ਉਹ ਸਾਡੇ ਅਕੋਰਡਿੰਗ ਕਰਨੀ ਪਏਗੀ।
ਹੂੰ
ਉਹ ਤੁਸੀਂ ਖੁਦ ਵੀ ਲੈ ਸਕਦੇ ਹੋ। ਤੇ ਦੂਜੀ ਗੱਲ ਆ ਗਈ ਉਸ ਤੋਂ ਬਾਅਦ ਰਾਇਲਟੀ ਦੀ ਭਾਜੀ, ਅਸੀਂ ਉਹ ਛੇ ਪਰਸੈਂਟ ਤੁਹਾਡੇ ਗ੍ਰੋਸ ਪ੍ਰੋਫਿਟ ਤੇ ਚਾਰਜ ਕਰਦੇ ਹਾਂ ਤੇ ਉਹਦੇ ਵਿੱਚ ਤੁਹਾਨੂੰ ਲਗਾ ਕੇ ਲਗਭਗ ਲਗਭਗ ਸਾਰੇ ਖਰਚੇ ਕੱਢ ਕੇ ਲੱਖ ਤੋਂ ਦੋ ਲੱਖ ਰੁਪਏ ਮਹੀਨਾ ਤੁਹਾਡਾ ਆਰਾਮ ਨਾਲ ਬਚ ਸਕਦਾ ਹੈ।
ਹੂੰ ਆਰਾਮ ਨਾਲ ਦੋ ਲੱਖ ਰੁਪਏ ਕਮਾਈ ਹੁੰਦੀ ਹੈ ਬੰਦੇ ਨੂੰ, ਸਾਰਾ ਕੁਝ ਕੱਢ ਕੇ, ਤੁਹਾਡੇ ਖਰਚੇ ਕੱਢ ਕੇ, ਸਾਰਾ ਕੁਝ ਕੱਢ ਕੇ।
ਕਮਾਈ ਹੁੰਦੀ ਹੈ ਸਾਰਾ ਕੁਝ, ਸਾਰਾ ਕੁਝ ਕੱਢ ਕੇ।
ਜੇ ਬੰਦਾ ਵੱਧ ਮਿਹਨਤੀ ਹੋਵੇ ਕਿਤੇ, ਸੇਲ ਵੱਧ ਵੱਧ ਸੇਲ ਤੇ ਵੀ ਡਿਪੈਂਡ ਹੈ ਨਾ।
ਦੇਖੋ ਭਾਜੀ, ਦੇਖੋ,
ਇੱਕ ਪਾਸੇ ਤੁਸੀਂ ਲੁਧਿਆਣੇ ਸਨਵਿਊ 'ਚ ਬੈਠੇ ਹੋ, ਸਰਾਭਾ ਨਗਰ ਬੈਠੇ ਹੋ, ਇੱਕ ਤੁਸੀਂ ਮਲੋਟ ਬੈਠੇ ਹੋ ਮੇਨ ਬਾਜ਼ਾਰ ਦੇ ਵਿੱਚ, ਕਿੰਨਾ ਫਰਕ ਆ ਗਿਆ।
ਹਾਂਜੀ ਹਾਂਜੀ, ਕਿੰਨਾ ਫਰਕ ਆ ਗਿਆ। ਉਹੀ ਮੈਂ ਤੁਹਾਨੂੰ ਦੱਸਦਾ, ਜੇ ਅਗਰ ਤੁਸੀਂ ਵੀਹ ਤੋਂ ਪੱਚੀ ਹਜ਼ਾਰ ਸੇਲ ਕਰਦੇ ਹੋ ਰੋਜ਼ ਦੀ, ਸਾਢੇ ਸੱਤ ਲੱਖ ਰੁਪਏ ਜੇਕਰ ਅਸੀਂ ਲਾ ਕੇ ਚੱਲੀਏ, ਤਾਂ ਆਰਾਮ ਨਾਲ ਤੁਹਾਡੇ ਸਾਰੇ ਖਰਚੇ ਕੱਢ ਕੇ ਤਾਂ ਤੁਹਾਡੇ ਦੋ ਕੁ ਲੱਖ ਰੁਪਏ ਆਰਾਮ ਨਾਲ ਬਚ ਸਕਦੇ ਨੇ।
ਤੇ ਭਾਜੀ, ਇਹ K F C, McDonald's, ਇਹਨਾਂ ਦੀ ਕਾਮਯਾਬੀ ਦਾ ਕਾਰਨ ਕੀ ਹੈ? ਪੰਜਾਬ ਦਾ ਕੋਈ ਜਾਂ ਇੰਡੀਅਨ ਬ੍ਰਾਂਡ ਐਡਾ ਵੱਡਾ ਕਿਉਂ ਨਹੀਂ ਹੋਇਆ? ਅਸੀਂ ਕਿਉਂ ਨਹੀਂ ਵਰਲਡ ਵਾਈਡ ਗਏ? ਸਾਡਾ ਕੋਈ ਬ੍ਰਾਂਡ ਕਿਉਂ ਨਹੀਂ ਹੈ ਕਿ ਸ਼ੰਘਾਈ ਦੇ ਵਿੱਚ, ਮੈਲਬਨ ਦੇ ਵਿੱਚ?
ਬਹੁਤ ਸਾਰੇ ਨੇ ਭਾਜੀ। ਬੀਕਾ ਬੀਕ ਬੀਕਾਨੇਰ ਹੈ ਭਾਜੀ, ਬੀਕਾਨੇਰ ਭਾਜੀ ਹੈ ਕਿ ਨਿਊਜ਼ੀਲੈਂਡ 'ਚ ਸੀਗਾ ਬੀਕਾਨੇਰ।
ਵਰਲਡ ਵਾਈਡ ਦਾ ਕਿਹੜਾ ਬ੍ਰਾਂਡ ਹੈ, ਮੈਨੂੰ ਦੱਸੋ। ਬੀਕਾਨੇਰ ਪੂਰੀ ਦੁਨੀਆ 'ਚ? ਉਹ ਤਾਂ ਪੰਜਾਬੀ ਜਾਂਦੇ ਨਾ ਉੱਥੇ।
ਨਹੀਂ ਭਾਜੀ, ਇਦਾਂ ਦੇ ਇਹ ਥੋੜੀ ਹੈ ਕਿ ਪੰਜਾਬੀ ਜਾਣ, ਭਾਵੇਂ ਜੋ ਮਰਜ਼ੀ ਜਾਣ, ਉੱਥੇ ਮਿਲਦਾ ਤਾਂ ਸਾਰਾ ਇਹ ਚਾਟ ਫਲੇਵਰ ਸਾਰੇ, ਮਿਠਾਈਆਂ ਸਾਰੇ ਉੱਥੇ ਮਿਲਦੇ ਨੇ।
ਹੂੰ
ਤੁਸੀਂ ਇਹ ਨਾ ਕਹੋ ਕਿ ਬਰਗਰ ਦਾ ਬ੍ਰਾਂਡ ਹੈ ਜਾਂ ਚਿਕਨ ਦਾ ਬ੍ਰਾਂਡ ਹੈ, ਬ੍ਰਾਂਡ ਤਾਂ ਬ੍ਰਾਂਡ ਹੀ ਹੈ ਭਾਜੀ।
ਹੂੰ
ਚਾਹੇ ਉਹ ਹੁਣ ਤੁਸੀਂ ਇਹ ਲਗਾ ਲਓ, ਬਾਬਾ ਚਿਕਨ ਕੈਨੇਡਾ ਦੇ ਵਿੱਚ ਖੁੱਲ ਗਿਆ, ਜਗ੍ਹਾ ਜਗ੍ਹਾ ਖੁੱਲ ਰਿਹਾ, ਨਿਊਜ਼ੀਲੈਂਡ ਦੇ ਵਿੱਚ ਆ ਰਿਹਾ, ਚਾਵਲਾ ਵੀ ਆ ਰਹੇ, ਚਾਵਲਾ ਵੀ ਬਹੁਤ ਹੈਗੇ ਨੇ, ਲੇਕਿਨ ਹੁਣ ਬਾਬਾ ਚਿਕਨ ਕੈਨੇਡਾ ਦੇ ਵਿੱਚ ਖੁੱਲਿਆ, ਨਿਊਜ਼ੀਲੈਂਡ ਦੇ ਵਿੱਚ ਆ ਰਿਹਾ ਹੈ।
ਹੂੰ ਚਾਵਲਾ ਵੀ ਐਂ ਤਾਂ ਸਭ ਪੂਰੀ ਦੁਨੀਆ 'ਚ ਹੀ ਨੇ। ਬਹੁਤ ਧੰਨਵਾਦ ਭਾਜੀ, ਤੁਸੀਂ ਗੱਲਬਾਤ ਕੀਤੀ, ਸਾਨੂੰ ਇੰਨੀ ਜਾਣਕਾਰੀ ਦਿੱਤੀ ਫੂਡ ਇੰਡਸਟਰੀ ਬਾਰੇ, ਤੁਹਾਡੀ ਨਿੱਜੀ ਜ਼ਿੰਦਗੀ ਬਾਰੇ। ਜੇਕਰ ਤੁਸੀਂ ਇਹਨਾਂ ਨੂੰ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਅਸੀਂ ਨੰਬਰ ਸ਼ੇਅਰ ਕੀਤਾ ਹੋਇਆ, ਗੁਰਦੀਪ ਸਿੰਘ ਹੋਣਾ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਬਾਈ।
ਧੰਨਵਾਦ ਭਾਜੀ, ਧੰਨਵਾਦ।